ਦੇਖ ਸਾਲਿਆਂ ਨੇ ਕਿੱਥੇ ਉਜਾੜ ਚ ਘਰ ਪਾਇਆ। ਇੱਕ ਤਾਂ ਆਹ ਬੁੜੀ ਨੀ ਫੋਨ ਚੱਕਦੀ, ਠੇਕਰੇ ਨੂੰ ਮ- ਮਚਾ ਤਾਂ ਲਿਆ, ਅੱਗ ਤਾਂ ਲਾ ਲਾ ਵੀ ਚੱਕ ਤਾਂ ਲੈ ਜਿਹੜਾ ਪਤੰਦਰ ਦਵਾਇਆ ਇਹਨੂੰ ਸਾਂਭ ਕੇ ਤਾਂ ਰੱਖ ਲਾ। ਇੱਕ ਤਾਂ ਸੁੱਖੀ ਨੇ ਤਪਾ ਰੱਖਿਆ ਇੱਕ ਮੈਨੂੰ, ਨਾ ਤਾਂ ਉਹ ਘਰੇ ਡਿੱਗਦੀ, ਜਦੋਂ ਦੇਖੋ ਨਾਨਕੇ ਘਰੇ ਆਏ। ਦੱਸ ਇਹਦਾ ਇੱਥੇ ਕੀ ਧਰਿਆ ਪਿਆ, ਪਤਾ ਨਹੀਂ ਕੀ ਭਾਲਦੀ ਐ ਇੱਥੇ। ਕੋਈ ਕਰਦਾ ਮੈਂ ਇਹਨਾਂ ਨਾਲ ਗੱਲ ਕਰਦਾ, ਇਹਨਾਂ ਦੀ ਲਾਹ ਪਾ ਮੈਂ।
ਮੈਨੂੰ ਐਂ ਲੱਗਦਾ ਆ ਬੋਬੀ ਤੁਰਿਆ ਆਉਂਦਾ ਆ ਇਸ ਵੇਲੇ, ਬਾਹਲੇ ਹੀ ਸੋਤੇ ਜੇ ਆਉਂਦਾ ਇਹ। ਮੈਨੂੰ ਐਂ ਲੱਗਦਾ ਉਹ ਮੱਚੀ ਜਾਣੀ ਕੁੜੀ ਜੀ ਨੇ ਤਾਂ ਕੋਈ ਕੰਡੇ ਬੀਜ ਤੇ ਤੇ ਬਾਹਲੇ ਕੁ ਵੇਲੇ ਜੇ ਆਉਂਦਾ। ਖੈਰ ਹੈ, ਕੋਈ ਊਂ ਤਾਂ ਨੀ ਗੱਲਬਾਤ ਹੋ ਗਈ? ਦੇਖਾਂ ਮਾਰ ਕੇ। ਹਾਂ, ਉਹੀ ਹੈ ਭੈਣੇ, ਮੇਰਾ ਜਮਾਈ ਹੈ।
ਮੇਰੇ ਸਾਲੇ ਦੇ ਨਾ ਕੋਈ ਗੱਡੀ ਨਾ ਕੋਈ ਕਾਰ, ਕਿੱਥੇ ਉਜਾੜ ਚ ਘਰ ਪਾਇਆ।
ਨਾ ਕੀ ਗੱਲ ਵੇ ਭਾਈ, ਨਾ ਕੋਈ ਸਤਿ ਸ੍ਰੀ ਅਕਾਲ, ਨਾ ਕੋਈ ਮੱਥਾ ਟੇਕਿਆ, ਆਹ ਕੁਛ ਖਾਇਆ ਤੇਰੀ ਮਾਂ ਨੇ?
ਨਾ ਸਸਰੀ ਘਰ ਵਾਲੀ ਤੇਰੀ ਗਿੱਟਿਆਂ 'ਚ ਮਾਰਾ ਕੇ ਹੁਣ ਹੈ।
ਨਾ
ਇੱਕ ਤਾਂ ਤੂੰ ਤਪਾ ਰੱਖਿਆ ਹੈ, ਤੇਰੇ ਕਿੱਥੇ ਤੂੰ ਫਿਰਦੀ ਰਹਿਨੀ ਆ ਸਾਰਾ ਦਿਨ, ਤੇ ਇੱਥੇ ਲਾ ਕੇ ਲੱਭਣਾ ਪੈਂਦਾ, ਇੱਥੇ ਬੈਠੀ ਰਹਿਨੀ ਆ ਤੂੰ, ਗਵਾਚੀ ਰਹਿਨੀ ਆ, ਪਤਾ ਨਹੀਂ ਕਿੱਥੇ ਫਿਰਦੀ ਰਹਿਨੀ ਆ ਤੂੰ।
ਤੇ ਫਿਰ ਮੈਂ ਬਗਾਨੇ ਥਾਂ, ਮੇਰੇ ਪੇਕਿਆਂ ਦਾ ਘਰ। ਬੇ ਚੰਗਾ ਬਸ, ਮੈਂ ਤੇਰੇ ਮੂਹਰੇ ਹੱਥ ਜੋੜਦੀ ਐ। ਉਹ ਬਗਾਨੀ Dhi ਫਿਰਦੀ ਐ, ਜੇ ਉਹਨੂੰ ਸੁਣ ਗਿਆ ਨਾ ਤੇ ਉਹ ਪਤਾ ਨੀ ਕੀ ਕੀ ਕੁਛ ਕਹੂਗੀ ਉਹ ਮੈਨੂੰ।
ਸੁਣੀ ਜਾਣਦੇ ਫਿਰ, ਇੱਕ ਤਾਂ ਤੂੰ ਤਪਾ ਰੱਖਿਆ, ਇੱਕ ਤੇਰੀ Dhi ਨੇ।
ਤੇ ਮੇਰੀ Dhi ਨੇ?
ਹੋਰ ਉਹ ਮੇਰੇ ਘਰੋਂ ਹੀ ਚੋਰੀ ਕਰਨ ਲੱਗ ਗਈ ਉਹ, ਪਤਾ ਨਹੀਂ ਕੀ ਗੰਦੀ ਆਦਤ ਪੈ ਗਈ। ਮੈਂ ਤਾਂ ਮਰ ਜਾਨਾ ਕਮਾਈਆਂ ਕਰਦਾ ਕਰਦਾ, ਉਹ ਪਤਾ ਨਹੀਂ ਕਿੱਧਰ ਡਾ ਦਿੰਦੀ ਆ ਚੋਰੀਆਂ ਕਰ ਕਰਕੇ। ਮੇਰੀ ਪੈਸੇ ਮੇਰੀ ਪੈਸੇ ਚੋਰੀ ਕਰਕੇ ਪਤਾ ਨਹੀਂ ਕਿੱਧਰ ਖਵਾਉਂਦੀ ਰਹਿੰਦੀ ਆ।
ਵੇ ਪੁੱਤ, ਮੇਰੀ ਗੱਲ ਸੁਣ, ਜਦੋਂ ਬੰਦਾ ਬਾਹਰ ਵਗ ਜੇ ਤੇ ਤੀਵੀਂ ਨੂੰ ਘਰੇ ਲੋੜ ਪੈ ਜੇ, ਹੁਣ ਪੈਸੇ ਤਾਂ ਚੱਕੂਗੀ, ਹੋਰ ਕਿਤੋਂ ਮੰਗਣ ਜਾਊ?
ਉਹ ਪੁੱਛ ਕੇ ਵੀ ਚੱਕ ਸਕਦੀ ਆ, ਤੂੰ ਤਾਂ ਉਹਦੀ ਮੇਰ ਲਈ ਜਾਨੀ ਆ, ਤੂੰ ਵੀ ਇਹੋ ਜਿਹੀ ਹੋਏਂਗੀ।
ਓਹੋ ਵੇ ਹੁਣ ਤੇਰੇ ਤੂੰ ਵੀ ਕਹਿੰਦਾ ਇਹ ਜੀ ਹੋਵੇਂਗੀ। ਵੇ ਤੇਰੇ ਪੁੱਤ ਹੁਣ ਮੰਗਰ ਵਗ ਜੇ ਘਰੇ, ਹੁਣ ਕੀ ਪਤਾ ਕਿਹੜੇ ਮੌਕੇ ਕੋਈ ਢਿੱਲ ਮੱਠ ਹੋ ਜੇ, ਦੋ ਪੈਸੇ ਲੋੜ ਪੈ ਗਈ ਜਰਕ ਚੱਕ ਕੇ ਚਲਾਊ, ਤੇਰੇ ਹੀ ਚਲਾਊ, ਹੋਰ ਕੀ ਗੁਆਂਢੀਆਂ ਦੇ ਜਾਊਗੀ ਲੈਣ।
ਹੋਰ ਉਹ ਪਤੰਦਰ ਨਹੀਂ ਫੋਨ ਕਰਕੇ ਪੁੱਛ ਤਾਂ ਸਕਦੀ ਆ ਵੀ ਮੈਨੂੰ ਲਵਾਂ ਕਿ ਨਾ ਲਵਾਂ।
ਵੇ ਚੱਲ ਚੰਗਾ ਪੁੱਤ, ਤੂੰ ਬਾਲਾ ਬਾਲਾ ਨਾ ਬੋਲ, ਚੁੱਪ ਕਰ ਜਾ ਤੂੰ, ਪਾਣੀ ਧਾਣੀ ਪੀ ਲਾ।
ਦਿਮਾਗ ਖਰਾਬ ਕਰ ਰੱਖਿਆ ਦੋਨੇ ਮਾਵਾਂ ਧੀਆਂ ਨੇ। ਬਸ ਲ- ਲੋੜ ਨਹੀਂ ਪਾਣੀ ਦੀ, ਪਿਆ ਤਾਂ ਜਿਹੋ ਜਿਹਾ ਪੈਣਾ ਸੀ ਤੁਸੀਂ।
ਚੰਗਾ ਬਸ ਕਹਿੰਦਾ ਲੋੜ। ਵੇ ਪੁੱਤ, ਮੈਂ ਤੇਰੇ ਮੂਹਰੇ ਹੱਥ ਜੋੜਦੀ ਆ, ਇੰਨਾ ਤੂੰ ਰੌਲਾ ਨਾ ਪਾ, ਤੇ ਨਾਲੇ ਤੂੰ ਇੰਨਾ ਲੇਟ ਆਇਆ, ਤੜਕੇ ਆਇਆ ਜਾਂਦੇ ਸੀ ਤੇ ਆਉਣਾ ਹੀ ਸੀਗਾ।
ਤੜਕੇ ਦਾ ਹੀ ਨਿਕਲਿਆ ਹਾਂ ਘਰੋਂ। ਪਹਿਲਾਂ ਤਾਂ ਮੈਂ ਤੈਨੂੰ ਪਿੰਡ ਲੱਭ ਕੇ ਆਇਆ ਹੈ ਨਾ, ਤਾਂ ਉਹ ਉੱਥੇ ਜਦੋਂ ਦੇਖੋ ਇੱਥੇ ਨਾਨਕੇ ਬੈਠੀ ਆ ਤੂੰ।
ਮੈਂ ਨਾਨਕੇ ਹੁਣ ਮੈਂ ਆਉਣਾ ਹੀ ਸੀਗਾ, ਫੇਰ ਕੀ ਹੋ ਗਿਆ ਹੈਂ?
ਆਉਣਾ ਹੀ ਸੀ ਨਾਲੇ ਹੋਰ।
ਉਹ ਕੱਲਾ ਸੀ ਜਵਾਕ, ਕੀ ਲੋੜਾ ਆ ਗਿਆ ਜੇ ਮੈਂ ਆ ਗਈ?
ਮਾੜਾ ਮੋਟਾ ਉਹਨਾਂ ਨੂੰ ਅਕਲ ਉਕਲ ਤਾਂ ਸਿਖਾ ਦੇ, ਬੋਲਣ ਦੀ ਅਕਲ ਨਹੀਂ ਹੈਗੀ ਉਹਨਾਂ ਨੂੰ, ਇੱਜ਼ਤ ਵੀ ਨਹੀਂ ਕਰਦੇ, ਜਮਾਈ ਦੀ ਇੱਜ਼ਤ ਕਰਨੀ ਵੀ ਨਹੀਂ ਆਉਂਦੀ ਉਹਨਾਂ ਨੂੰ। ਇਹੋ ਜੀ ਤੇਰੀ Dhi ਆ।
ਬੇ ਪੁੱਤ, ਉਹਨਾਂ ਵਾਲੀ ਗਲਤੀ ਮੈਂ ਮੰਨਦੀ ਆ, ਮੇਰੇ ਜੁੱਤੀਆਂ ਮਾਰ ਲਾ, ਤੇਰੇ ਮੂਹਰੇ ਨਾ ਮੈਂ ਹੱਥ ਜੋੜਦੀ ਆ, ਆਈ ਨਹੀਂ ਪਤਾ ਇਧਰੋਂ ਗੁਰਪ੍ਰੀਤ ਆ ਜੇ ਹੁਣ।
ਆ ਕੀ ਜੁੱਤੀਆਂ ਮਾਰ ਲਾਂ ਤੇਰੇ, ਬਸ ਇਹੋ ਜੀ ਤੂੰ ਹੋਏਗੀ ਉਹਨਾਂ ਵਰਗੀ।
ਚੱਲ ਕਹਿ ਲੈ ਪੁੱਤ ਜਿਹੜਾ ਕੁਛ ਕਹਿਣਾ।
ਚੱਜ ਨਾਲ ਇਹਨਾਂ ਨੂੰ ਕੋਈ ਲਾਂਭਾ ਵੀ ਨਹੀਂ ਦੇ ਸਕਦਾ।
ਰੌਲਾ ਜਿਹਾ ਕਾਹਦਾ ਪਈ ਜਾਂਦਾ ਹੈਗਾ? ਗੁਰਪ੍ਰੀਤ, ਗੁਰਪ੍ਰੀਤ,
ਹਾਂ,
ਆ ਦੇਖਿਓ ਬਾਹਰ ਰੌਲਾ ਜਿਹਾ ਪਈ ਜਾਂਦਾ, ਭੂਆ ਕਿਹਦੇ ਨਾਲ ਬੋਲੀ ਜਾਂਦੀ ਹੈ?
ਕੀ ਪਤਾ ਕਿਹੜਾ ਹੋਊਗਾ, ਦੇਖ ਕੇ ਆਵਾਂ।
ਹਾਂ, ਦੇਖ ਕੇ ਆਇਆ। ਮੈਂ ਰੋਟੀ ਦਾ ਕਰ ਲਾਂਗੀ।
ਬੇ ਪੁੱਤ, ਤੂੰ ਇੰਨਾ ਗਰਮ ਨਾ ਹੋ, ਨਾਲੇ ਨਾ ਤੂੰ ਮੇਰੀ ਇੱਜ਼ਤ ਰੱਖ ਦੇ। ਪਤਾ ਕੀ ਹੈ, ਜੇ ਉਧਰ ਸੁਣ ਗਿਆ ਨਾ, ਮੈਨੂੰ ਲੱਗਦਾ ਗੁਰਪ੍ਰੀਤ ਆਉਂਦਾ ਪੁੱਤ।
ਬੋ ਵੀ ਆ ਗਿਆ। ਹੋਰ ਉਹ ਵੀ
ਬਾਈ ਜਾ ਪੁੱਤ।
ਵਧੀਆ ਬਈ, ਹੋ ਠੀਕ ਆ?
ਠੀਕ ਆ, ਵਧੀਆ। ਕਹਿੰਦੇ ਬਾਹਲੇ ਰੌਲਾ ਜਿਹਾ ਪਾਈ ਬੈਠੇ ਸੀਗੇ।
ਰੌਲਾ ਕਾਹਨੂੰ ਪਾਉਂਦੇ, ਤੇਰੀ ਕੰਨ ਵੱਜਦੇ ਆ।
ਮੈਂ ਤਾਂ ਮੀਤ ਉਠਾ ਕੇ ਲਈ ਅੰਦਰ, ਮੈਨੂੰ ਕਹਿੰਦੀ ਦੇਖ ਕੇ ਆ ਬਾਹਰ, ਕਹਿੰਦੀ ਰੌਲਾ ਜਿਹਾ ਬਾਹਲਾ ਪਈ ਜਾਂਦਾ।
ਊਂ ਹੀ ਲੱਗਿਆ ਹੁਣ ਤੈਨੂੰ ਪਤਾ ਹੈਗਾ ਵੀ ਮੇਰੀ ਭੂਆ ਤਾਂ ਬੋਲ ਉੱਚਾ ਹੈਗਾ ਇੰਨਾ।
ਹੋਰ ਬਾਈ ਵਧੀਆ ਘਰੇ ਸਾਰੇ?
ਹਾਂ ਵਧੀਆ ਵਧੀਆ ਬਈ, ਹੋਰ ਤੁਸੀਂ ਦੱਸੋ ਘਰੇ ਸਭ ਠੀਕ ਆ ਪਰਿਵਾਰ?
ਤੇ ਤੂੰ ਦੱਸਿਆ ਦੱਸਿਆ ਹੀ ਨਹੀਂ ਆਉਣ ਲੱਗੇ ਨੇ।
ਉਹ ਯਾਰ ਫੋਨ ਕੀ ਕਰਾਂ ਬਈ ਯਾਰ, ਆਂਦੇ ਆਂਦੇ ਰਿਚਾਰਜ ਖਤਮ ਹੋ ਗਿਆ, ਮੈਨੂੰ ਕੀ ਪਤਾ ਸੀ।
ਹੋਰ ਆਪਣਾ ਅੱਡਾ ਹੀ ਬਾਹਲੀ ਦੂਰ ਹੈ, ਤੈਨੂੰ ਚੜਾ ਲਿਆਉਂਦਾ ਉੱਥੋਂ ਜਾ ਕੇ, ਤੁਰ ਕੇ ਆਇਆ ਹੋਵੇਂਗਾ ਨਾ।
ਉਹ ਚੱਲ ਕੋ ਹਾਂ ਤੁਰ ਕੇ ਆਇਆ ਸੀ, ਊਂ ਵੀ ਤੁਰਦੇ ਫਿਰਦੇ ਰਹਿੰਦੇ ਆ ਬਾਈ ਯਾਰ, ਤੈਨੂੰ ਵੀ ਪਤਾ ਹੀ ਆ ਆਪਾਂ ਕਿਹੜਾ ਥੱਕਣਾ ਗਾ। ਆ ਗਿਆ ਮੈਂ ਤੁਰਦੇ।
ਉਹ ਮਾੜਾ ਫੋਨ ਕਰ ਦੇਣਾ ਬੰਦਾ, ਸ- ਕਈ ਵਾਰ ਮੈਂ ਘਰੇ ਹੁੰਦਾ ਹੀ ਨਹੀਂਗਾ।
ਉਹ ਫੋਨ ਤਾਂ ਮੈਂ ਕੀਤਾ ਸੀਗਾ, ਮੰਮੀ ਦਾ ਫੋਨ ਬੰਦ ਪਿਆ ਸੀ, ਹੁਣ ਮੈਂ ਕੀ ਕਰਾਂ।
ਬੇ ਪੁੱਤ, ਜਿਹੜਾ ਤੂੰ ਮੈਨੂੰ ਫੋਨ ਲੈ ਕੇ ਦਿੱਤਾ ਸੀ ਨਾ, ਉਹ ਤਾਂ ਖਰਾਬ ਹੋ ਗਿਆ, ਮੈਂ ਤਾਂ ਸੁੱਟਤਾ ਫਿਰ। ਮੈਂ ਤਾਂ ਹੁਣ ਜਦੋਂ ਕਿਤੇ ਲੋੜ ਪੈਂਦੀ ਐ, ਇਹ ਜਵਾਕਾਂ ਵਾਲੇ ਫੋਨ ਤੋਂ ਹੀ ਲਾ ਲੈਂਦੀ ਐ।
ਉਹ ਤੀਜੇ ਕੁ ਦਿਨ ਉਹ 'ਚ ਪਾਣੀ ਪਾਈ ਰੱਖਦੇ ਹੋ ਫੋਨ 'ਚ, ਫੋਨ ਕੀ ਕਰੇ? ਤੇ ਨਾਲੇ ਕੋਈ ਚਾਹ ਪਾਣੀ ਨੂੰ ਕਹਿ ਜਾਂਦੀ ਮੀਤ ਨੂੰ।
ਤੈਨੂੰ ਪਤਾ ਮੈਂ ਜਾਨੀ ਆ ਪੁੱਤ, ਮੈਂ ਤੈਨੂੰ ਕਹਿਣਾ ਮੈਂ ਨਾਲ ਲੈ ਕੇ ਜਾਨੀ ਹੈਗੀ, ਬਣਾਉਣੀ ਆ ਚਾਹ ਪਾਣੀ, ਰੋਟੀ ਰੂਟੀ ਖਵਾਉਣੀ ਆ, ਨਾਲੇ ਤੜਕੇ ਤੁਰਿਆ ਹੋਇਆ।
ਉਹਦਾ ਮੈਨੂੰ ਰਸੋ- ਰਸੋਈ 'ਚ ਕੰਮ ਕਰਦੀ ਨੇ ਮੈਨੂੰ ਸੱਦ ਕੇ ਲਈ ਆ ਉਹ, ਮੈਨੂੰ ਕਹਿੰਦੀ ਬਾਹਰ ਦੇਖ ਕੇ, ਕਹਿੰਦੀ ਕਿਹੜਾ ਰੌਲਾ ਪਾਈ ਜਾਂਦਾ ਕਹਿੰਦੀ।
ਉਹਨੂੰ ਪਤਾ ਤਾਂ ਹੈਗਾ ਮੇਰੀ ਭੂਆ ਦਾ ਬੋਲ ਉੱਚਾ ਐਡਾ।
ਨਾਲੇ ਫਿਰ ਅੰਦਰ ਲਿਆਉਂਦੀ ਬੋਬੀ ਨੂੰ, ਇੱਥੇ ਬਾਹਰ ਰੱਖਿਆ।
ਉਹ ਚੱਲ ਕੋਈ ਨੂੰ ਇੱਥੇ ਬਹਿ ਗਏ, ਮੈਂ ਕਿਹਾ ਚੱਲ ਦੋ ਮਿੰਟ ਕੋਈ ਗੱਲਬਾਤ ਕਰਦੇ ਆ, ਚੱਲ ਕੋਈ ਨੀ।
ਚੱਲ ਕੋਈ ਨਾ, ਉਹ ਵੀ ਠੰਡਾ ਜਿਹਾ ਮੌਸਮ ਆ, ਮੈਂ ਕਿਹਾ ਚੱਲ ਬਾਹਰ ਹੀ ਬਹਿ ਜਾਂਦੇ।
ਚੱਲ ਪੁੱਤ ਆ ਜਾ ਫਿਰ ਅੰਦਰ, ਚਾਹ ਬਣਾਉਣੇ ਆ, ਚੱਲ
ਚੱਲ ਉਹ ਵੀ ਅੰਦਰ ਚੱਲ, ਅੰਦਰ ਚੱਲਦੇ ਆ।
ਚੱਲਦੇ ਆ ਕੋਈ ਨਾ, ਆਪਾਂ ਗੇੜਾ ਗੇੜਾ ਜਿਹਾ ਕੱਢ ਆਉਂਦੇ ਨੇ।
ਆ ਚੱਲੀਏ। ਤੂੰ ਕੋਈ ਨੀ, ਨਹੀਂ ਆ ਜਾ ਕਰਾ। ਕਾਹਨੂੰ ਗੇੜਾ ਕੱਢਿਆ ਹੁੰਦਾ, ਤੂੰ ਆ ਜਾ ਮੇਰੇ ਪੁੱਤ,
ਕੋਈ ਨੀ, ਚਾਹ ਪਾਣੀ ਪੀ ਲਾ, ਫੇਰ ਚੱਲ ਕੇ ਆਵਾਂ ਆਪਾਂ ਖੇਤ
ਕੋਈ ਨਾ
ਖੜਾ ਹੋ ਕਰ ਪੁੱਤ,
ਬੰਨੇ।
ਬਾਅਦ ਚ ਪੀ ਲਾਂਗੇ ਚਾਹ ਪਾਣੀ ਤਾਂ।
ਖੇਤ ਬੰਨੇ ਫੇਰ ਚੱਲ ਕੇ ਆਵਾਂਗੇ, ਜਾ।
ਤੂੰ ਆ ਜਾ, ਆ ਜਾ ਕਰ ਭੱਜਾ, ਖੜਾ ਹੋ, ਆ ਜਾ।
ਚੱਲ ਬਈ ਚੱਲ।
ਨਾ ਤੜਕੇ ਤੁਰੇ ਰੋਟੀ ਰੂਟੀ ਖਾ ਲੇਗਾ, ਆ ਜਾ ਮੇਰੇ ਪੁੱਤ, ਆ ਜਾ।
ਚੱਲ।
ਲੈ ਨਮੇੜਤਾ ਕੰਮ ਇਹਨਾਂ ਦਾ ਤਾਂ। ਰੋਜ਼ ਮੇਰੇ ਸਾਲ ਦੀ ਬੁੜ ਬੁੜ ਕਰਨ ਲੱਗ ਜਾਂਦੀ ਸੀਗੀ। ਅੱਗੇ ਪੱਤੇ ਖਿਲਰਦੇ ਆ, ਜੜਾਂ 'ਚ ਹੀ ਪੱਟਦੀਆਂ ਨਾ ਖਿਲਰ ਨਾ ਵੱਜੂਗਾ ਬਾਂਸ ਨਾ ਰਹੂਗੀ ਬਾਂਸ ਦੀ। ਹੁਣ ਛਾਂ ਛਾਂ ਕਰੂਗੀ, ਪਤਾ ਲੱਗੂ ਇਹਨੂੰ ਜਦੋਂ ਬੈਠਣਾ ਪਿਆ ਕੋਈ ਵਿਹੜੇ 'ਚ ਧੁੱਪੇ। ਸੰਭਰ ਲੱਗੀ, ਕਦੇ ਢੂਆ ਦੁਖਦਾ, ਕਦੇ ਮੇਰਾ ਆਹ ਦੁਖਦਾ, ਮੇਰਾ ਉਹ ਦੁਖਦਾ। ਨਰਕ ਬਣਾ ਛੱਡਿਆ ਸੀ ਘਰ ਨੂੰ ਮੇਰੇ ਸਾਲ ਜੀ ਨੇ। ਹੁਣ ਦੇਖੂਗਾ ਇਹਨੂੰ। ਉਹ ਪਾਣੀ ਪੂਣੀ ਫੜਾ ਦੇ ਮੈਨੂੰ।
ਪਾਣੀ ਪੂਣੀ ਫੜਾ ਦੇ, ਸੁਣਿਆ ਨਹੀਂ ਤੈਨੂੰ? ਮੇਰੇ ਸਾਲ ਦਾ ਇੱਕ ਤਾਂ ਦਮ ਪੱਟਿਆ ਜਾਂਦਾ। ਪੰਗਾ ਆ
ਆ ਗਈ, ਉਹੀ ਬਿਲਕੀ ਜਾਨਾ ਗਾ।
ਤੇ ਲੈ ਲਿਆ ਵੀ ਮੈਂ ਤਾਂ। ਆ ਲੈ ਚੱਕ, ਨਵੇੜ ਤਾਂ ਕੰਮ, ਰੋਜ਼ ਬਿਲਕਦੀ ਸੀ।
ਲੈ ਫੜ।
ਪੱਤੇ ਖਿੰਡਦੇ ਆ, ਪੱਤੇ ਖਿੰਡਦੇ ਆ।
ਨਾ ਤੈਨੂੰ ਕਿਹਾ ਤਾਂ ਐ ਸੀ ਵੀ ਉੱਤੋਂ ਉੱਤੋਂ ਛਾਂਗ ਦੇ। ਤੈਨੂੰ ਐ ਤਾਂ ਨਹੀਂ ਕਿਹਾ ਸੀ ਵੀ ਤੂੰ ਜੜ ਚੋਂ ਕੱਢ ਦੇ। ਤੈਨੂੰ ਤਾਂ ਦਾਰੂ ਪੀਤੀ ਚ ਕਿਸੇ ਕੋਈ ਗੱਲ ਨਾ ਕਰੇ।
ਉੱਤੋਂ ਉੱਤੋਂ ਜਾਂਦੇ, ਚਾਹੇ ਜੜ ਚੋਂ ਕੱਢ ਦੇ, ਦੁੱਖ ਦੇ ਨੂੰ ਹਟ ਜਾਣਗੇ ਤੈਨੂੰ ਹੁਣ ਇਹ। ਹੁਣ ਤੂੰ ਟੌਰ ਨਾਲ ਰਹੀ।
ਨਹੀਂ, ਮੈਂ ਤੈਨੂੰ ਐਂ ਕਿਹਾ ਸੀਗਾ ਵੀ ਇਹ ਮੂਹਰੇ ਹੋਣਾ ਸਿਆਲ ਚ ਤਰੇਲ ਪਿਆ ਕਰੂਗੀ, ਵੀ ਸਾਰੀ ਦਿਹਾੜੀ ਤਿੱਪ ਤਿੱਪ ਹੋਈ ਜਾਇਆ ਕਰੂਗੀ, ਵਿਹੜਾ ਗਿੱਲਾ ਰਹਿੰਦਾਗਾ। ਵੀ ਜੇ ਹੁਣ ਕੇਰਾ ਸੰਗੇ ਜਾਂਦੇ ਫਿਰ ਮੂਹਰੇ ਫੁੱਟ ਜਾਂਦੇ ਇਹ।
ਆ ਵਿਹੜੇ 'ਚ ਪੈਂਦੇ ਆ ਤਾਂ ਫਰਸ਼ ਲੱਗਿਆ ਹੋਇਆ ਗਿੱਲਾ ਰਹਿਣ ਨੂੰ। ਸੁੱਕਾ ਥਾਂ ਸੀ, ਆਪੇ ਸੁੱਕਿਆ ਕਰਦਾ।
ਤੈਨੂੰ ਲੱਗਦਾਗਾ ਸਿਆਲਾਂ ਚ ਕਿਹੜੇ ਥਾਂ ਸੁੱਕਦੇ ਨੇਗੇ?
ਸੁੱਕੇ ਨਾ ਸੁੱਕੇ, ਹੁਣ ਤੇਰਾ ਨਿਬੇੜ ਤਾਂ ਕੰਮ ਤੇ ਨਾ ਗਿੱਲਾ ਹੋਵੇ ਨਾ ਕੁਝ ਹੋਰ।
ਤੈਨੂੰ ਤਾਂ ਛੇਤੀ ਕਰਨ ਦੀ ਰ- ਪ- ਰਹਿੰਦੀ ਹੈਗੀ ਵੀ ਮੈਂ ਨਿਮੇੜਦਾ ਬਸ ਜਿਹੜਾ ਹੁੰਦਾਗਾ।
ਆ ਸਿਆਲ ਸਿਆਲ ਹੁਣ ਮਚਾਈ ਜਾਈ ਲੱਕੜ ਤੇ ਅੰਬੜ ਵਾਧੂ ਹੋ ਗਿਆ ਤੈਨੂੰ।
ਉਹ ਤਾਂ ਹੁਣ ਮਚਾਉਣਾ ਹੀ ਪਊਗਾ ਜਦੋਂ ਹੁਣ ਵੱਢ ਕੇ ਸੜਤਾ।
ਹਾਂ
ਤੈਨੂੰ ਉੱਤੋਂ ਉੱਤੋਂ ਕਿਹਾ ਤੀ ਛਾਂਗਣ ਨੂੰ, ਸਾਂਗਤੀਆਂ ਤਾਂ ਤਾਂ ਜਮੀ।
ਚੱਲ, ਮੇਰਾ ਤਾਂ ਜੀ ਕਰਦਾ ਕਦੇ ਜੇ ਤੇ ਜਿਆਦੇ ਅੱਕੇ ਆਏਂਗੀ ਐਂ ਤਾਂ ਐਂ ਤਾਂ ਬਾਹਰਲੇ ਵੀ ਚੱਕਦਾ ਮੈਂ ਤਾਂ।
ਤੂੰ ਹੋਰ ਬਾਹਰਲੇ ਚੱਕੀ ਸਹੀ ਤੂੰ ਐ ਇਹਦੇ ਲਈ ਜਿਹੜੇ ਕੱਢਤੇ ਕੱਢਤੇ ਇੱਥੇ ਦੁਬਾਰੇ ਲਾਉਣੇ ਪੈਣਗੇ ਆਪਾਂ ਨੂੰ।
ਦੁਬਾਰੇ ਲਾਉਣੇ ਪੈਣਗੇ, ਦੁਬਾਰੇ ਦੁਬਾਰੇ ਨਹੀਂ ਹੁਣ ਲੱਗਦੇ, ਦੁਬਾਰੇ ਲਾਉਣੇ ਪੈਣਗੇ ਇਹਦੇ ਵਾਸਤੇ। ਭਾਲਦੀ ਆ ਛਾਂ ਮੇਰੇ ਸਾਲੇ ਦੀ, ਨਾਲ ਤਾਂ ਪੱਤੇ ਸੰਭਰਨੇ ਔਖੇ ਹੋ ਜਾਂਦੇ ਆ, ਹਜੇ ਛਾਵਾਂ ਭਾਲਦੀ ਆ। ਲਾਈਆਂ ਸੀ ਮਸਾਂ ਮੈਂ ਤਾਂ ਵੀ ਚੱਲ ਛਾਂ ਹੋ ਜਾ ਕਰੂਗੀ, ਹਟੀ ਨਹੀਂ, Kalesh ਰੱਖਦੀ ਸੀ ਰੋਜ਼, ਪਟਾ ਕੇ ਹਟੀ ਆ ਮੈਥੋਂ। ਇਹ ਅੱਕੇ ਨੂੰ ਕਰਨਾ ਪੈਂਦਾ ਮੈਨੂੰ ਵੀ, ਮੈਂ ਵੀ ਮੇਰਾ ਕਿਹੜਾ ਜੀ ਕਰਦਾ। ਇਹ ਨਿੱਕੇ ਨਿੱਕੇ ਲਿਆ ਕੇ ਲਾਈਆਂ ਸੀ ਮੈਂ ਵੀ ਨਰਸਰੀ ਚੋਂ।
ਕਿਵੇਂ ਬਾਈ, ਘਰ ਤੋਂ ਖੇਤ ਕਾਫੀ ਦੂਰ ਨਹੀਂ ਪੈ ਜਾਂਦਾ ਆਪਾਂ ਨੂੰ?
ਸਾਡੇ ਤਾਂ ਭਰਾਵਾ ਉਹੀ ਗੱਲ ਆ, ਪੈਰਾਂ ਨੂੰ ਲੱਗ ਗਿਆ ਰਾਹ ਹੁਣ। ਰੋਜ਼ ਦਾ ਕੰਮ ਹੋ ਗਿਆ, ਤਿੰਨ ਤਿੰਨ ਚਾਰ ਚਾਰ ਗੇੜੇ ਵੱਜ ਜਾਂਦੇ ਨੇ ਆਪਾਂ ਨੂੰ ਖੇਤ ਦੇ।
ਹਾਂ ਹਾਂ, ਇਹ ਵੀ ਗੱਲ ਹੈਗੀ ਆ ਨਾ, ਉਹੀ ਆਦਤ ਬਣ ਜਾਂਦੀ ਹੈ।
ਸ਼ਾਮ ਦਾ ਨੇੜੇ, ਸ਼ਾਮ ਦਾ ਨੇੜੇ ਹੀ ਲੱਗਦਾ ਗਾ।
ਹਾਂ, ਫਿਰ ਪਹਿਲੀ ਵਾਰ ਬੰਦੇ ਨੂੰ ਤਾਂ ਦੂਰ ਹੀ ਲੱਗਦਾ ਨਾ।
ਹੋਰ ਇਹਦਾ ਤੁ- ਹਾਂ, ਇਹਦਾ ਤੁਰਕੀ ਆ ਜਾਂਦੇ, ਤੁਰਕੀ ਵਾਇਆ ਜਾਂਦੇ ਆ।
ਹਾਂ।
ਹੋਰ ਘਰੇ ਠੀਕ ਆ ਸਾਰੇ?
ਹਾਂ ਵਧੀਆ, ਹੋਰ ਫਸਲ ਫੁਸਲ ਸੈੱਟ ਆ ਸਾਰੀ ਵਧੀਆ?
ਹਾਂ, ਫਸਲ ਤਾਂ ਆਪਣੀ ਵਧੀਆ, ਤੈਨੂੰ ਦਿਖਾ ਕੇ ਲਿਆਉਣਾ।
ਹਾਂ, ਅੱਛਾ।
ਮੈਂ ਤੈਨੂੰ ਰਾਤ ਬਾਹਲਾ ਤਾਂ ਨਹੀਂ ਪੁੱਛਿਆ, ਮੈਂ ਥੱਕਿਆ ਹੋਇਆ, ਇੱਕ ਤੂੰ ਆਇਆ ਪਹਿਲਾਂ ਹੀ ਲੇਟ ਸੀਗਾ।
ਹਾਂ ਉਹ ਤਾਂ ਹੈ ਬ- ਯਾਰ ਤੈਨੂੰ ਲੇਟ ਦੀ ਵੀ ਗੱਲ ਦੱਸ ਦਿੰਦਾ, ਠੀਕ ਆ।
ਹਾਂ।
ਪਹਿਲਾਂ ਤਾਂ ਮੰਮੀ ਇੱਥੇ ਰਹਿੰਦੀ ਆ, ਠੀਕ ਆ।
ਅੱਛਾ।
ਅ, ਇੱਕ ਤਾਂ ਉਹਦੇ ਨੂੰਹ ਪੁੱਤ ਨੀ ਮੈਨੂੰ ਮੂੰਹ ਨਹੀਂ ਲਾ ਕੇ ਰਾਜੀ, ਠੀਕ ਆ, ਚੱਜ ਨਾਲ ਬੋਲਦੇ ਨਹੀਂ, ਗੱਲਬਾਤ ਨਹੀਂ ਕਰਦੇ ਕੋਈ।
ਉਹ
ਉਧਰੋਂ ਤੇਰੀ ਭੈਣ ਉਹ ਦਿਮਾਗ ਖਾਂਦੀ ਰਹਿੰਦੀ ਆ ਸਾਰਾ ਦਿਨ, ਉਹਨੇ ਠਿੱਠ ਕਰ ਰੱਖਿਆ ਮੈਨੂੰ।
ਹੋਰ ਭਰਾ, ਮੈਂ ਤਾਂ ਬਥੇਰਾ ਘੂਰਦਾ ਇਹਨਾਂ ਨੂੰ ਯਾਰ। ਹੁਣ ਕੀ ਕਰੀਏ, ਅੱਜ ਕੱਲ੍ਹ ਹਰੇਕ ਕਿਸੇ ਦੇ ਵੱਸ ਚ ਹੈ ਹੀ ਨਹੀਂ ਗੱਲ ਇਹ।
ਹਾਂ। ਉਹੀ ਤਾਂ ਗੱਲ ਆ ਯਾਰ, ਹੁਣ ਮੈਂ ਤਾਂ ਤੰਗ ਆ ਗਿਆ ਇਹਨਾਂ ਤੋਂ ਯਾਰ, ਇਹਨਾਂ ਛੋ ਨਿੱਕੀ ਨਿੱਕੀ ਗੱਲ ਤੋਂ। ਬਈ ਯਾਰ ਤੂੰ ਤਾਂ ਮਾੜਾ ਮੋਟਾ ਸਮਝਾ ਦੇ, ਤੂੰ ਤਾਂ ਵੱਡਾ ਗਾ ਉਹ ਤੋਂ।
ਕੀ ਦੱਸਾਂ ਭਰਾ ਮੈਂ ਤਾਂ,
ਮਹੀਨਾ ਇੱਥੇ ਲਾ ਗਈ ਉਹ, ਠੀਕ ਆ? ਤੈਨੂੰ ਤਾਂ ਪਤਾ ਹੀ ਹੋਊਗਾ ਮਾੜੀ ਮੋਟੀ ਗੱਲ ਦਾ।
ਉਹ ਮੇਰੇ ਨਾਲ ਵੀ ਰੋਜ਼ Kalesh ਰਹਿੰਦਾ, ਮੈਨੂੰ ਬੁਲਾਉਂਦੀ ਨਹੀਂ ਚੱਜ ਨਾਲ ਤਾਂ। ਇਹ ਚੱਕਰ ਦੀ ਗੱਲ ਤਾਂ ਹੀ ਭਾਈ ਅਹ ਪਿੰਡ ਬਾਗੀ ਫਿਰ ਆਪਦਾ।
ਉਹ ਪਿੰਡ ਵੀ ਕਿਹੜਾ ਖੜਦੀ ਆ ਯਾਰ, ਮਿੰਟ ਪੰਜ ਕੇ ਚਾਰ ਪੰਜ ਦਿਨ ਲਾਉਂਦੀ ਆ, ਮਿੰਟ ਕੁ ਬਾਅਦ ਝੋਲਾ ਚੱਕ ਕੇ ਫੇਰ।
ਮੇ ਮੇ- ਮੇਰੀ ਗੱਲ ਸੁਣ ਲੈ, ਜੇ ਕਿਸੇ ਨੂੰ ਚੱਜ ਦੀ ਗੱਲ ਸਮਝਾਉਂਦੇ ਆ ਤਾਂ ਉਹਨੂੰ ਬੁਰੀ ਲੱਗਦੀ ਆ। ਇਹ ਕਰਕੇ ਮੈਂ ਤਾਂ ਬੁਰਾ ਵੱਜਦਾ ਰਿਹਾ ਉਹਦੇ ਕੋਲੇ। ਤੂੰ ਐਂ ਕਰਦਾ, ਵਾਹ ਕਰਦਾ, ਮੈਂ ਤਾਂ ਭਰਾਵਾ ਕਹਿਣੋਂ ਹੀ ਹਟ ਗਿਆ ਹਾਰ ਕੇ।
ਕਾਹਦਾ?
ਸਹੀ ਗੱਲ ਦੱਸਾਂ ਤੈਨੂੰ,
ਉਹ ਮੇਰੇ ਨਾਲ ਤਾਂ ਬਹੁਤ ਭੈੜਾ ਕੰਮ ਕਰਦੀ ਆ, ਤੈਨੂੰ ਕੀ ਦੱਸਾਂ ਯਾਰ।
ਮੈਂ ਤਾਂ ਕਹਿ ਦਿੰਦਾ ਸੀ, ਮ- ਮੈਂ ਤਾਂ ਮੂੰਹ ਤੇ ਕਹਿ ਦਿੰਦਾ ਸੀਗਾ ਇਹੋ ਜਿਹਾ, ਮੈਂ ਤੂੰ ਪਿੰਡ ਕੱਟ ਦਿਓ ਵੀ ਆਪਦਾ, ਤੇ ਸਾਡੇ ਮੂਹਰੇ ਇਹੋ ਜਿਹਾ ਕੋਈ ਬੋਲੀ ਜਾਂਦੇ, ਉਹਦੇ ਮੂਹਰੇ ਤਾਂ ਤੂੰ ਬੋਲਣਾ ਹੀ ਬੋਲਣਾ ਵਾ।
ਉਹ ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੀ। ਤੈਨੂੰ ਇੱਕ ਗੱਲ ਹੋਰ ਦੱਸਾਂ, ਜਦੋਂ ਮੇਰਾ ਬਟੂਆ ਜੇ ਕੋਈ ਬੈੱਡ ਤੇ ਰਹਿ ਜਾਂਦਾ ਹਨਾ, ਉਹ 'ਚ ਜੇ ਕਿੰਨੇ ਮਰਜ਼ੀ ਪੈਸੇ ਹੋਣ, ਚੋਰੀਆਂ ਦੀ ਗੰਦੀ ਆਦਤ ਲੱਗ ਗਈ ਉਹਨੂੰ, ਚੋਰੀ ਕਰਨ ਦੀ ਗੰਦੀ ਬਾਣ ਪੈ ਗਈ। ਚਾਰ ਹਜ਼ਾਰ ਹੋਵੇ, ਪੰਜ ਹਜ਼ਾਰ ਹੋਵੇ, ਸ਼ਾਮ ਦੀ ਸ਼ਾਮ ਨਿਕਲਿਆ ਰਹਿੰਦਾ।
ਇਹ ਤਾਂ ਫਿਰ ਤੂੰ ਮਾੜਾ ਮੋਟਾ ਉਹਨੂੰ ਕਹਿ ਨਾ।
ਇਹ ਮੈਂ ਤਾਂ ਕਹਿ ਕਹਿ ਕੇ ਅੱਕ ਗਿਆ। ਇੱਕ ਤਾਂ ਮੇਰੇ ਮੂੰਹ ਮੱਥੇ ਵੀ ਘੱਟ ਲੱਗਦੀ ਆ ਉਹ।
ਮੈਂ ਤਾਂ ਇੱਕ ਦੋ ਵਾਰੀ ਭਰਾ ਨੂੰ ਲੱਫੜੇ ਵੀ ਲਾਏ ਇਹਦੇ, ਤਾਂ ਵੀ ਨਹੀਂ ਸਮਝਦੀ ਹੈਗੀ ਉਹਨੂੰ, ਪਤਾ ਨਹੀਂ ਕਿਹੋ ਜਿਹੀ ਮੱਤ ਹੋ ਗਈ ਉਹਦੀ।
ਹੁਣ ਵੀ ਨਹੀਂ, ਮੈਨੂੰ ਤਾਂ ਇੱਥੇ ਵੀ ਨਹੀਂ ਦਿੰਦੀ ਕਿਤੇ। ਮੈਂ ਉਹ ਤੇ ਸਹੁਰੇ ਤਾਂ ਘਰ ਕੇ ਹੀ ਬੈਠਣਾ ਸੀ, ਇੱਥੇ ਵੀ ਨਹੀਂ ਮਿਲਦੀ ਮੈਨੂੰ ਤਾਂ।
ਮਾਰਤੀ ਮੇਰੇ ਸਾਲੇ ਦਾ, ਇੱਕ ਤਾਂ ਕੱਲਾ ਜਾਣਾ ਮੈਨੂੰ ਵੀ ਭੈਣ ਦਾ ਸਿਆਪਾ ਕਰਨਾ ਬੜਾ ਔਖਾ ਹੋ ਜਾਂਦਾ। ਨਾ ਤਾਂ ਸਾਂਭ ਮੋਟੀਆਂ ਮੋਟੀਆਂ ਜਿਹੀਆਂ, ਉਦੋਂ ਬਾਅਦ ਦੇਖਾਂਗੇ ਭੈਣ ਦੇ ਜ਼ਿਆਦਾ ਥਕਾ ਸਰੀਰ ਇਹਨੇ ਤਾਂ।
ਨਾਲੇ ਲੰਬਾਈ ਹੁਣ ਸਾਰੀਆਂ ਧਰਦੇ ਆ ਮੋਟੀਆਂ ਮੋਟੀਆਂ, ਮੈਥੋਂ ਨਹੀਂ ਚੱਕਿਆ ਇਹਨਾਂ ਨਾਲੇ ਤੈਨੂੰ ਪਤਾ ਮੇਰੀ ਢੂਹੀ ਦੁਖਦੀ ਹੈਗੀ।
ਤੇ ਮੈਂ ਮੇਰੇ ਲੋਹੇ ਦਾ ਬਣਿਆ।
ਲੋਹੇ ਦਾ ਨਹੀਂ ਬਣਨ, ਨਾਲੇ ਤੈਨੂੰ ਪਤਾ ਤਾਂ ਹੈਗਾ ਫਿਰ।
ਕੋਈ ਨਾ, ਤੂੰ ਆ ਸੰਭਰ ਸੋ ਮੈਨੂੰ ਇਹ ਕੰਮ ਮਾੜਾ ਜਿਹਾ, ਮੈਂ ਕੰਮ ਜਾਇਆ ਵਾਂ।
ਮੈਂ ਜੇ ਬਹਿ ਗਈ
ਇਹ ਐ ਇੱਕ ਦਿਨ ਨਾਲ ਨਹੀਂ ਨਿਬੜਦਾ ਕੰਮ, ਜੇ ਤੈਨੂੰ ਆਇਆ ਇਹ ਵੀ ਆਈ ਨਿਬੜ ਜਾਣਗੀਆਂ।
ਆ, ਮੈਂ ਨਿੱਕੇ ਨਿੱਕੇ ਦਾ ਮੈਂ ਇੱਥੇ ਹੀ ਚੱਕ ਦੂੰਗੀ।
ਮੇਰੇ ਆਉਂਦੇ ਨੂੰ ਆ ਸੰਭਰ ਕੇ ਸਮਾਰ ਕੇ ਆ ਜਿਹੜਾ ਪੱਤਾ ਖਾਨਾ ਜਾਂ ਖੱਲਰ ਹੈਗਾ, ਇਹ ਸਾਫ਼ ਕਰਦੀ।
ਇਹ ਤਾਂ ਮੈਂ ਕਰ ਦੂੰ ਵੀ ਆ ਜਿਹੜੇ ਏਡੇ ਏਡੇ ਪਏ ਨੇ ਹੁਣ ਇਹ ਕੌਣ ਚੱਕੂ?
ਇਹ ਆਏ ਹੁਣ ਕੇਰਾਂ ਚ ਨਹੀਂ ਵੱਢੀਆਂ ਜਾਂਦੀਆਂ ਤੇ ਤੈਨੂੰ ਆਇਆ ਮੈਂ ਲੋਹੇ ਦਾ ਨਹੀਂ ਬਣਿਆ, ਤੈਨੂੰ ਦੱਸੀ ਜਾਂਦਾ ਮੈਂ।
ਫਿਰ ਹੁਣ ਐਡੀ ਛੇਤੀ ਤੂੰ ਕਿੱਥੇ ਜਾਣਾਗਾ? ਨਾ ਮੇਰੀ ਗੱਲ ਸੁਣ।
ਹਾਂ,
ਆਏ ਹਾਏ, ਇਹ ਤਾਂ ਤੂੰ ਹੀ ਦੁਖਦੀ ਆ।
ਤੇਰਾ ਤਾਂ ਕੁਛ ਦੁਖਦਾ ਰਹਿੰਦਾ, ਕਦੇ ਸਿਰ ਦੁਖਣ ਲੱਗ ਗਿਆ, ਕਦੇ ਢੂਹੀ ਦੁਖਣ ਲੱਗ ਗਈ ਤੇਰੀ।
ਨਾ ਤੂੰ ਸਾਰਾ ਦਿਨ ਗੁਰਪ੍ਰੀਤ ਤੇਰੇ ਕੋਲੇ ਰਹਿੰਦਾਗਾ, ਖੇਤ ਇਕੱਠੇ ਰਹਿੰਦੇ ਹੋ ਤੁਸੀਂ ਹੈਂ।
ਹਾਂ,
ਗੁਰਪ੍ਰੀਤ ਦੀ ਬਹੂ ਆ ਰਹੀ ਹੈਗੀ, ਤੈਂ ਮੈਨੂੰ ਬੜਾ ਦੱਸਿਆ ਵੀ ਉਹ ਆ ਰਹੀ ਹੈ।
ਲੈ ਇਹ ਜੀ ਦੱਸਣ ਵਾਲੀ ਕੀ ਗੱਲ ਸੀਗੀ, ਅਗਲੀ ਆ ਗਈ ਹੈਗੀ। ਬਾਕੀ ਤੈਨੂੰ ਤਾਂ ਹਰ ਇੱਕ ਘਰ ਦਾ ਤਾਂ ਪਤਾ ਹੁੰਦਾਗਾ, ਹਰ ਇੱਕ ਦੀਆਂ ਸੂਹਾਂ ਲੈਂਦੀ ਫਿਰਦੀ ਰਹਿੰਦੀ ਹੈ ਕਿ ਤੈਨੂੰ ਆਈ ਨਹੀਂ ਪਤਾ ਲੱਗਿਆ ਹੈ ਉਹਦੀ ਘਰ ਵਾਲੀ ਆ ਗਈ।
ਲੈ ਮੈਨੂੰ ਕਿੱਥੋਂ ਪਤਾ ਲੱਗ ਗਿਆ, ਮੈਂ ਤਾਂ ਕੱਲ ਗਈ ਸੀ ਭੈਣ ਕੋਲੇ, ਉਹਨੇ ਦੱਸਿਆ ਮੈਨੂੰ ਤਾਂ ਵੀ ਆ ਰਹੀ ਹੈਗੀ।
ਹਾਂ,
ਕੱਲ ਉਹ ਹੈ ਹੀ ਨਹੀਂ ਸੀਗੇ ਦੋਨੇ ਜੀ, ਪਤਾ ਨੀ ਕਿੱਥੇ ਜਾ ਰਹੇ ਸੀਗੇ।
ਅੱਛਾ, ਫਿਰ ਹੁਣ ਆਪਾਂ ਨੂੰ ਕੀ, ਆਪਾਂ ਕੀ ਕਰਾਉਣਾ ਉਹਦੇ ਤੋਂ?
ਹਾਂ ਨਹੀਂ ਕਰਾਉਣਾ ਤਾਂ ਨਹੀਂ, ਤੂੰ ਦੱਸ ਤਾਂ ਸਕਦਾ ਹੀ ਐ ਵੀ ਆਈ ਹੋਈ ਆ।
ਚੱਲ ਅਗਲੀ ਆਪਾਂ ਦਾ ਅਗਲੇ ਦਾ ਕੋਈ ਵਿਗਾੜ ਸੀਗਾ, ਰੌਲਾ ਮੁੱਕ ਗਿਆ, ਅਗਲੀ ਆਪਦੇ ਘਰੇ ਰਸੇ ਵਸੇ, ਆਪਾਂ ਕਿਸੇ ਦੇ ਘਰਾਂ ਦੀਆਂ ਗੱਲਾਂ ਤੋਂ ਲੈਣਾ ਵੀ ਕੀ ਆ, ਦੱਸ ਪੁੱਛ ਕੇ। ਬਾਕੀ ਤੂੰ ਮੇਰੇ ਕੋਲ ਕਿਹੜਾ ਬਹਿ ਕੇ ਸੁਣਦੀ ਆ ਕੋਈ ਗੱਲ ਨੂੰ?
ਵੀ ਮੈਂ ਤੇਰੇ ਕੋਲ ਗੱਲਾਂ ਕਰਾਂ।
ਕਿਉਂ ਸੋਨੂੰ ਨੂੰ ਮੈਂ ਕਿਹੜਾ ਤੇਰੇ ਡਾਂਗ ਮਾਰਦੀ ਹੈਗੀ?
ਲੈ ਮਾਂ ਮਾੜਾ ਮੋਟਾ ਕਦੇ ਪੇਗ ਲਾ ਲਾ ਦਿੱਤਾ ਤੇਰੇ ਕੋਲ ਜੁੰਡੇ ਖਿਲਾਰ ਕੇ ਬਹਿ ਜਾਂਦੀ ਆ। ਜੇ ਮੈਂ ਘਰੇ ਚੰਗਾ ਭਲਾ ਜਾਂ ਰੋਟੀ ਟੁੱਕ ਨੂੰ ਕਹਿੰਦਾ, ਉਦੋਂ ਤੇਰਾ ਸਿਰ ਦੁਖਣ ਲੱਗ ਜਾਂਦਾ। ਮੈਂ ਡਾਕਟਰ ਦੇ ਜਾਂਦੀ ਆ, ਮੈਂ ਆਹ ਕਰਦੀ ਆ, ਮੈਂ ਉਹ ਕਰਦੀ ਆ। ਕਦੇ ਕੋਈ ਕੰਮ ਦੀ ਗੱਲ ਮੇਰੇ ਨਾਲ ਕੀਤੀ ਆ?
ਜੇ ਕੁਛ ਦੁੱਖ ਦਾ ਸੁੱਖ ਦਾ ਅਗਲਾ ਤਾਂ ਹੀ ਕਹਿੰਦਾ ਹੁੰਦਾਗਾ, ਬਿਨਾਂ ਦੁੱਖ ਦੇ ਸੁੱਖ ਦੇ ਕੌਣ ਕਹਿ ਦੂਗਾ?
ਫਿਰ ਦੁੱਖ ਸੁੱਖ ਦੇ ਤੂੰ ਤਾਂ ਦਵਾਈਆਂ ਲੈਂਦੀ ਤੁਰੀ ਫਿਰਿਆ ਕਰ। ਮੈਂ ਲੋਕਾਂ ਦੀਆਂ ਗੱਲਾਂ ਮੇਰੇ ਕੋਲ ਤਾਂ ਆਦਤ ਨਹੀਂ ਬੁੜੀਆਂ ਵਾਲੀ ਵੀ ਮੈਂ ਚੁਗਲੀਆਂ ਕਰੀ ਜਾਵਾਂ, ਫਲਾਨਿਆਂ ਦੀ ਆ ਗਈ, ਫਲਾਨਿਆਂ ਦੀ ਭੱਗ ਗਈ।
ਉਹ ਇੰਨੀ ਕੁ ਤਾਂ ਆਪਾਂ ਘਰੇ ਗੱਲ ਕਰ ਹੀ ਦਿੰਨੇ ਹੁੰਨੇ ਆ ਵੀ ਆ ਗਈ ਉਹ।
ਉਹ ਚੱਲ ਮੇਰੇ ਕੋਲ ਜਾਂਦਾ, ਮੈਨੂੰ ਦੱਸਤਾ ਸੀ, ਚੱਲ ਮੈਂ ਉਹਨੂੰ ਕਹਿਤਾ ਸੀ, ਮੈਂ ਚੱਲ ਵਧੀਆ ਗੱਲ ਆ ਭਾਈ ਚੱਲ।
ਉਹ ਕਿਹੜਾ ਆਪਣੇ ਬਗਾਨੇ ਨੇ, ਆਪਦੇ ਨੇ।
ਫਿਰ ਹੁਣ ਇਹ ਜ਼ਰੂਰੀ ਥੋੜੀ ਸੀ ਮੈਨੂੰ ਤਾਂ ਇਹ ਤੂੰ ਕਹਿੰਦਾ ਹੁਣ ਜਾਂਦੀ ਰਹਿੰਦੀ ਆ ਕਿ ਗਾਂਢੀ ਗੁਆਂਢ ਚ ਤੂੰ ਤਾਂ ਹਰ ਇੱਕ ਦੀ ਤੁਰੀ ਫਿਰਦੀ ਆ, ਮੈਨੂੰ ਇਹ ਤੈਨੂੰ ਪਤਾ ਹੋਊਗਾ, ਮੈਂ ਤਾਂ ਨਹੀਂ ਗੱਲ ਕਰੀ।
ਚੱਲ ਤੇਰਾ ਤਾਂ ਇਹੀ ਕੁਛ ਰਹੂਗਾ।
ਚੱਲ ਚੰਗਾ, ਤੂੰ ਆਹ ਕਰਦੇ ਪੱਤੇ ਪੁੱਤੇ ਸੰਭਰ ਦੇ।
ਮੈਂ ਤਾਂ ਸੁੰਬਰੂੰਗੀ ਆ, ਤੂੰ ਗਲਿਆਰ ਪਾ ਕੇ ਰੱਖਤਾ ਜਮਾਂ ਹੀ। ਇਹ ਕੌਣ ਦੱਸ ਚੱਕੂਗਾ? ਆਥਣ ਦੇ ਕਰਮ ਇੱਥੇ ਹੀ ਪਿਆ ਰਹੂ ਸਾਰਾ ਕੁਛ। ਲਾ ਕੇ ਦੋ ਪੈਗ ਫੇਰ ਉਹ ਕਰੇਗਾ, ਮੈਂ ਫੇਰ ਕਰੂੰਗਾ ਕੰਮ। ਦਾਰੂ ਬਿਨਾਂ ਤਾਂ ਤੂੰ ਨੀ ਕੰਮ ਹੁੰਦਾ ਹੈਗਾ ਗਾ। ਮੈਨੂੰ ਤਾਂ ਗਲ ਪਿਆ ਢੋਲ ਵਜਾਉਣਾ ਹੀ ਪਊਗਾ। ਏ ਹੇ।
ਚੱਲ ਕੁਛ ਤਾਂ ਨਿਬੜਿਆ।
ਕੁੜੇ ਮੀਤ,
ਹਾਂ ਭੂਆ।
ਉਹ ਮੁੰਡੇ ਕਿੱਧਰ ਵਗ ਗਏ?
ਉਹ ਤਾਂ ਰੋਟੀ ਖਾ ਕੇ ਖੇਤ ਵਗ ਗਏ।
ਰੋਟੀ ਖਾ ਕੇ ਕਿਸੇ ਨੂੰ ਦੱਸਦੇ ਨਹੀਂ, ਪੁੱਛਦੇ ਨਹੀਂ, ਆਪ ਮਾਰੇ ਤੁਰ ਜਾਂਦੇ ਹੈਗੇ।
ਕਿਉਂ? ਫਿਰ ਉਹ ਖੇਤ ਗੇੜਾ ਕੱਢਣ ਵਗ ਗਏ, ਹੁਣ ਫੋਨ ਵੀ ਕਿੰਨਾ ਟਾਈਮ ਦੇਖਣ।
ਲੈ ਗੇੜਾ ਕੱਢਣ ਵਗ ਗਏ ਕਹਿੰਦੀ। ਮੈਨੂੰ ਐਂ ਦੱਸ ਤੂੰ, ਹੋਰ ਗੱਲਾਂ ਤਾਂ ਛੱਡ, ਕੋਈ ਜਮਾਈ ਭਾਈ ਦੀ ਕਦਰ ਕਰਨੀ ਆਉਂਦੀ ਨੀ ਤੁਹਾਨੂੰ ਮਾੜੀ ਮੋਟੀ?
ਕਿਉਂ, ਅਸੀਂ ਕੀ ਡਾਂਗ ਮਾਰਤੀ ਉਹਦੇ?
ਕੁੜੇ ਡਾਂਗ ਨੂੰ ਤਾਂ ਵੱਧ ਹੋ ਗਈ ਵੀਰ। ਰੋਟੀ ਰਾਤ ਉਹ ਜਿਹੜੀ ਮੂੰਗੀ ਦਾਲ ਪਈ ਸੀ ਚੱਕ ਕੇ ਉਹੀ ਫੜਾਤੀ।
ਫਿਰ ਭੂਆ ਤੈਨੂੰ ਪਤਾ ਖੇਤਾਂ 'ਚ ਤਾਂ ਘਰ ਹੈ, ਇੱਥੇ ਕਿਹੜਾ ਰੇਹੜੀਆਂ ਲੱਗੀਆਂ ਪਈਆਂ ਹੁੰਦੀਆਂ ਨੇ, ਬਾਜ਼ਾਰ ਨਾਲੇ ਕਿੱਡੀ ਦੂਰ ਹੈਗਾ।
ਗੱਲ ਤਾਂ ਨਾ ਤੂੰ ਥੱਲੇ ਨਹੀਂ ਡਿੱਗਣ ਦਿੰਦੀ। ਚੱਲ ਰਾਤ ਤਾਂ ਨਹੀਂ ਬਣੀ, ਸਵੇਰੇ ਤਾਂ ਬਣਾ ਸਕਦੀ ਸੀ।
ਫਿਰ ਤੂੰ ਬਣਾ ਦਿੰਦੀ ਭੂਆ।
ਵੀਰ ਮੈਂ ਤੁਹਾਡੇ ਫਸਦੀ ਨਾ ਵਿੱਚ ਸੋਹਣੀ ਨਹੀਂ ਲੱਗਦੀ, ਇਹ ਤੁਹਾਡਾ ਹੱਕ ਬਣਦਾ।
ਫਿਰ ਜਮਾਈ ਤਾਂ ਤੇਰਾ ਹੀ ਹੈਗਾ।
ਫਿਰ ਜਮਾਈ ਮੇਰਾ ਤਾਂ ਸੁਣ, ਫਿਰ ਮੈਂ ਹੀ ਬਣਾਈ ਜਾਵਾਂ ਸਾਰੀ ਉਮਰ?
ਫਿਰ ਸਾਨੂੰ ਕਿਉਂ ਅੱਕ ਲੱਗੇ ਹੋ ਸਾਰੇ ਜਣੇ ਆ ਕੇ ਇੱਥੇ?
ਕਿਉਂ, ਮੇਰੇ ਭਾਈ ਦਾ ਘਰ ਹੈ ਕਿ ਮੇਰਾ ਕੁਛ ਸਹੀ ਨਹੀਂ ਇਸ ਘਰ ਦੇ ਵਿੱਚ?
ਤੇਰਾ ਸਾਰਾ ਕੁਝ ਹੀ ਹੈ, ਤੂੰ ਬਣਾ ਕੇ ਤਾਂ ਰਹਿ ਮੇਰੇ ਨਾਲ।
ਹਾਂ ਬਣਾ ਕੇ ਤੇਰੇ ਫਿਰ ਤੂੰ ਗੱਲਾਂ ਹੀ ਜਦੋਂ ਇਹੋ ਜਿਹੀਆਂ ਕਰਦੀ ਐ।
ਤੜਕੇ ਤੋਂ ਲੱਗਦੀ ਹੈਗੀ, ਤੜਕੇ ਤੋਂ ਦਿਨ ਨਹੀਂ ਚੜਨ ਦੀ ਦਿੰਦੀ, ਬਸ ਬਸ ਉਹਦੀ ਫੜ ਲੈਨੀ ਆ, ਉਹ ਬਾਹਰ ਕੀ ਗਏ, ਮੈਨੂੰ ਫੜ ਲਿਆ ਕਰ ਤੂੰ।
ਨਾ ਹੋਰ ਮੈਂ ਕਿਹਨੂੰ ਕਹਾਂ, ਤੈਨੂੰ ਕਹਾਂ ਜਦੋਂ ਘਰ 'ਚ ਤੂੰ ਐ, ਚੁੱਲ੍ਹਾ ਤੂੰ ਸਾਂਭਿਆ ਹੋਇਆ ਵੀਰ।
ਫਿਰ ਭਾਈ ਰੋਟੀ ਖਾ ਲਈ, ਜਦੋਂ ਉਹਨੇ ਤੈਨੂੰ ਘੋਚ ਕੱਢੀ ਨਹੀਂ, ਤੂੰ ਕਿਉਂ ਕੱਢਦੀ ਹੈਗੀ?
ਵੀਰ ਮੈਨੂੰ ਪਤਾ ਹੈ ਬਗਾਨੇ ਪੁੱਤ ਹੁੰਦੇ ਨੇ ਜਿਹੜੇ ਕਾਲੇ ਨਾਗ ਹੁੰਦੇ ਆ, ਜਾ ਕੇ ਵੀਹ ਗੱਲਾਂ ਬੋਲੂਗਾ ਉੱਥੇ ਉਹ।
ਫਿਰ ਹੁਣ ਮੈਂ ਕੀ ਕਰਾਂ?
ਕਹਿੰਦੀ ਮੈਂ ਕੀ ਕਰਾਂ ਹੁਣ, ਤੇਰੇ ਕੋਲ ਤਾਂ ਆਹ ਗੱਲ ਹੈਗੀ। ਚੱਲ ਚੰਗਾ, ਮੈਂ ਫਿਰ ਉਧਰ ਮੜੇ ਜਾਇਆ ਵਾਂ ਗੁਆਂਢੀਆਂ ਦੇ ਆਪਣਿਆਂ ਦੇ।
ਜਾ ਆ, ਕਿੱਧਰ ਜਾਂਦੀ ਸੀ ਹੁਣ ਤੂੰ?
ਕਿੱਧਰ ਜਾਂਦੀ ਸੀ ਹੁਣ ਤੈਨੂੰ ਸਾਈਨ ਕਰ ਦਿਆਂ ਮੈਂ ਜਾਂਦੀ ਸੀ ਕਿੱਧਰ?
ਚੰਗਾ ਜਾ ਵਗ ਜਾ।
ਹਾਂ ਸਿੱਧੇ ਮੂੰਹ ਤਾਂ ਜਮਾ ਬੋਲਦੀ ਨਹੀਂ, ਬੋਲਣੀ ਨਹੀਂ ਜਾਣਦੀ।
ਪਿੱਛੋਂ ਲੜ ਪਿਆ ਕਰ ਪਿੱਛੋਂ ਤੂੰ ਤਾਂ ਲੜ।
ਪਤਾ ਨਹੀਂ ਕੀ ਇਹਦੀ ਮਾਂ ਨੇ ਸਿਖਾ ਕੇ ਤੋਰਿਆ ਇਹਨੂੰ, ਆਨੇ ਦੀ ਅਕਲ ਨਹੀਂ ਦਿੱਤੀ ਇਹਨੂੰ।
ਤੇਰੀ Dhi ਨੂੰ ਤਾਂ ਬਾਹਲੀ ਅਕਲ ਸੀਗੀ ਜਿਹੜੀ ਤੂੰ ਸਿਖਾ ਕੇ ਭੇਜਿਆ ਸੀਗਾ।
ਹਾਂ ਚੱਲ ਤੂੰ ਮੇਰੀ Dhi ਨੂੰ ਨਾ ਫੜ, ਬਾਹਲਾ ਨਾ ਬੋਲ ਜਾਦੇ।
ਬਾਲਾ ਨਾ ਬੋਲ, ਇੱਧਰ ਮੂੰਹ ਗੱਲ ਕਰਕੇ ਮੇਰੇ ਸਾਹਮਣੇ ਕਰਨਾ ਗੱਲ। ਜਮੀ ਸਰ ਗਿਆ ਲੈ ਇਹਦਾ।
ਮੇਰੀ Dhi ਤੱਕ ਰੀਸ ਕਰੇਂਗੀ ਤੂੰ।
ਹਾਂ ਕਰੂੰਗੀ ਰੀਸ, ਵਗ ਜਾ ਪਰਾਂ, ਸ਼ਾਂਤੀ ਮਿਲੂਗੀ ਦੋ ਘੰਟੇ ਘਰੇ।
ਨੀ ਪ੍ਰੀਤ, ਨੀ ਭੱਜੀ ਜਾਂਦੀ ਆ, ਗੱਲ ਤਾਂ ਸੁਣ ਲਾ।
ਹਾਂ ਭਾਬੀ।
ਕਿੱਧਰ ਵੱਡੇ ਵੱਡੇ ਪਲਾਂਘਾਂ ਭਰੇ ਨੇ ਕੁੜੇ, ਗੱਲ ਤਾਂ ਸੁਣ ਲੈ ਮੇਰੀ। ਕਿੱਧਰ ਚੱਲੀ ਹੁਣ ਤੂੰ?
ਮ- ਮੈਂ ਭਾਬੀ ਉੱਧਰ ਜਾਂਦੀ ਸੀ ਮੀਤ ਭਾਬੀ ਕੋਲੇ।
ਤੇ ਉੱਤੇ ਮੇਰਾ ਗੇਟ ਛੱਡ ਕੇ ਰੋਜ਼ ਵਗ ਜਾਂਦੀ ਆ ਤੁਰ ਕੇ, ਤੇ ਤੈਨੂੰ ਮੇਰਾ ਨੀ ਦਿਖਦਾ ਮੈਂ ਵੀ ਭਾਬੀ ਆ ਤੇਰੀ?
ਭਾਬੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ।
ਹੋਰ ਕਹੇ ਜੀ ਗੱਲ, ਇਹੋ ਜੀ ਗੱਲ ਹੀ ਮੰਨੂਗੀ ਮੈਂ ਤਾਂ।
ਮੈਨੂੰ ਐਵੇਂ ਹੁੰਦਾ ਵੀ ਚੱਲ ਬਾਹਰ ਲੱਗਿਆ ਹੁੰਦਾ, ਕਾਹਨੂੰ ਭਾਬੀ ਨੂੰ ਤੰਗ ਕਰਨਾਗਾ।
ਕਿਉਂ ਤੰਗ ਕਰਨ ਦੀ ਕੀ ਆ, ਮੈਂ ਤਾਂ ਇੱਕ ਮੀਤ ਆ, ਇੱਕ ਤੂੰ ਆ ਬੁਲਾਉਣ ਨੂੰ, ਹੋਰ ਕੌਣ ਆ ਮੈਨੂੰ?
ਬਸ ਭਾਬੀ ਮੈਂ ਕੀ ਦੱਸਾਂ, ਮੈਂ ਤਾਂ ਨਾ ਉਲਝੀ ਜੇ ਪਈ ਸੀਗੀ।
ਤੂੰ ਕਾਹ ਝੁਲਝ ਗਈ ਕੁੜੇ?
ਤੁਹਾਨੂੰ ਪਤਾ ਤਾਂ ਹੈਗਾ ਭਾਬੀ, ਉਹ ਮੇਰੇ ਘਰ ਵਾਲਾ ਭੋਰਾ ਚੱਜ ਦਾ ਨਹੀਂ ਹੈਗਾ।
ਮੈਨੂੰ ਉਹਦਾ ਤਾਂ ਪਤਾ ਹੀ ਆ, ਉਹ ਤਾਂ ਇਹੋ ਜਿਹਾ ਹੀ ਆਗਾ। ਕੀ ਕਰਤਾ ਹੁਣ ਉਹਨੇ?
ਨਹੀਂ ਪੁੱਛਣਾ ਭਾਬੀ, ਉਹ ਤਾਂ ਰੋਜ਼ Kalesh ਕਰਦਾ। ਮੈਂ ਤਾਂ ਆ ਗਈ ਆ ਉੱਥੋਂ। ਇਹੋ ਜਿਹੇ ਤੇ ਭਾਬੀ ਕੌਣ ਰਹੂਗਾ, ਕੌਣ ਕੁੱਟ ਖਾਵੇ ਰੋਜ਼।
ਕੌਣ ਰਹਿੰਦਾ, ਸਹੀ ਗੱਲ ਆ, ਚੰਗੇ ਭਲਿਆਂ ਦੇ ਨੀ ਰਹਿੰਦੀਆਂ ਅੱਜ ਕੱਲ ਤਾਂ। ਉਹਨੂੰ ਸ਼ਰਮ ਨੀ ਆਉਂਦੀ ਕਿ ਇਹੋ ਜਿਹਾ ਕੁਛ ਕਰਦੇ ਨੂੰ?
ਹੋਰ ਭਾਬੀ ਫਿਰ ਮੈਂ ਆ ਗਈ ਆ।
ਕੀ ਕੀ ਗੱਲ ਹੋਈ ਆ ਇਹ ਜੀ?
ਬਸ ਪੁੱਛਣਾ ਭਾਬੀ, ਉਹ ਮੀਤ ਭਾਬੀ ਤੇ ਇਲਜ਼ਾਮ ਨਹੀਂ ਲਾਤਾ ਸੀਗਾ ਭੂਆ ਹੋਰਾਂ ਨੇ,
ਹਾਂ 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 ਹਾਂ।
ਤੇ ਉਹ ਫਿਰ ਅਸੀਂ ਵੀਡੀਓ ਕਢਾਉਣ ਵਗ ਗਈਆਂ। ਉਹ
ਵੀਡੀਓ? ਕਾਹਦੀ ਵੀਡੀਓ? ਨੀ ਤੂੰ ਕਿਹੜੇ ਕੰਮਾਂ 'ਚ ਫਸੀ ਆ?
ਭਾਬੀ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ।
ਫੇਰ ਹੋਰ ਦੱਸ, ਹੋਰ ਕੀ ਗੱਲ ਆ?
ਉਹ ਤਾਂ ਉਹ ਜਿਹੜੀ ਭੂਆ ਦੀ ਕੁੜੀ ਨਹੀਂ ਹੈਗੀ ਸੁੱਖੀ, ਉਹਨੇ ਚੋਰੀ ਕੀਤੀ ਸੀ।
ਹਾਂ ਹਾਂ ਹਾਂ।
ਉਹਨੇ ਘਰੋਂ ਪੈਸੇ ਚੱਕ ਕੇ ਕਿਸੇ ਮੁੰਡਿਆਂ ਨੂੰ ਦੇਤੇ ਤੇ ਉਹ ਲਾਤਾ ਮੀਤ ਭਾਬੀ ਤੇ ਇਲਜ਼ਾਮ।
ਹਾਏ ਬੂ। ਹਾਂ, ਉਹ ਤਾਂ ਉਹੀ ਵਿੱਚ ਵਿਚਾਲੇ ਰਗੜੀ ਗਈ ਨੀ, ਮੈਨੂੰ ਪਤਾ ਹੀ ਸੀ ਉਹੀ ਇਹੋ ਜਿਹੀ ਹੈ।
ਹੋਰ ਅਮ, ਨਹੀਂ ਭਾਬੀ, ਉਹ ਤਾਂ ਇੰਨੀ ਸ਼ਰੀਫ ਆ ਵਿਚਾਰੀ।
ਹੋਰ ਮੈਂ ਤਾਂ ਉਹਦੀ ਗੱਲ ਕਰਦੀ ਆ, ਸੁੱਖੀ ਦੀ ਗੱਲ ਕਰਦੀ ਆ, ਉਹਦੀ ਨੀ ਗੱਲ ਕਰਦੀ।
ਅੱਛਾ ਸੁੱਖੀ, ਅੱਛਾ ਅੱਛਾ।
ਹਾਂ।
ਨਹੀਂ ਸੁੱਖੀ ਦਾ ਪੁੱਛਣਾ, ਉਹ ਆਪਦੇ ਘਰੇ ਤਾਂ ਰਹਿੰਦੀ ਨਹੀਂ।
ਹੂੰ। ਮੈਨੂੰ ਤਾਂ ਪਤਾ ਹੀ ਨਹੀਂ ਸੀ।
ਹਾਂ, ਆਪਦਾ ਘਰ ਤਾਂ ਉਹ ਵਸਾ ਨਹੀਂ ਸਕਦੀ ਗੀ।
ਹਾਏ ਹਾਏ।
ਇੱਥੇ ਭਾਬੀ ਨੂੰ ਕਢਵਾਤਾ ਉਹਨੇ ਤਾਂ ਉਹਦੇ ਚੋਰੀ ਦਾ ਇਲਜ਼ਾਮ ਲਾ ਕੇ।
ਫੇਰ? ਹਾਂ ਹਾਂ ਹਾਂ, ਉਹ ਤਾਂ ਹਾਂ।
ਤੇ ਮੈਂ ਭਾਬੀ ਦੇਖ ਲਿਆ, ਜਦੋਂ ਮੈਂ ਉਹਨੂੰ ਦੇਖ ਲਿਆ ਮੁੰਡਿਆਂ ਨੂੰ ਪੈਸੇ ਫੜਾਉਂਦੇ, ਤੇ ਉਹ ਸਾਹਮਣੇ ਕੈਮਰਾ ਲੱਗ ਰਿਹਾ ਸੀ, ਉਹਦੇ ਵਿੱਚ ਵੀਡੀਓ ਬਣ ਗਈ।
ਹਾਂ ਹਾਂ
ਤੇ ਮੈਂ ਫਿਰ ਮੀਤ ਭਾਬੀ ਕੋਲ ਗਈ, ਮੈਂ ਕਿਹਾ ਭਾਬੀ ਆ ਜਾ, ਆਪਾਂ ਵੀਡੀਓ ਕਢਵਾ ਲਿਆਉਂਦੇ ਹਾਂ, ਆਪਾਂ ਵੀਰੇ ਨੂੰ ਦਿਖਾ ਦਾਂਗੇ ਹਨਾ ਵੀ ਸੱਚ ਪਤਾ ਲੱਗ।
ਹਾਂ। ਤੂੰ ਨਾਲ ਸੀ ਮੀਤ ਦੇ, ਤੂੰ ਨਾਲ ਸੀ ਹੈਂ?
ਤੇ ਹੋਰ ਮੈਂ ਨਾਲ ਗਈ ਤੇ ਉਹ ਮਰ ਜਾਣਾ ਕੰਜਰ, ਤੇ ਮੇਰੇ ਘਰ ਵਾਲਾ ਸਾਡੇ ਮਗਰ ਮਗਰ ਤੁਰ ਪਿਆ, ਮੂੰਹ ਬੰਨ ਕੇ ਵੀ ਕਿੱਧਰ ਨੂੰ ਜਾਂਦੀਆਂ ਨੇ।
ਹੋਰ ਅੱਛਾ। ਹਾਂ। ਚੌਂਕੀਦਾਰ ਉਹ ਅੱਡੇ ਚੌਂਕੀਦਾਰ ਬਣਿਆ ਰਹਿੰਦਾ ਜੇ ਕੋਈ ਚੰਗਾ ਕੰਮ ਵੀ ਕਰਦੀ ਐ।
ਤੇ ਨਹੀਂ ਪੁੱਛਣਾ ਭਾਬੀ, ਉੱਥੇ ਤਾਂ ਉਹ ਬੋਲਿਆ ਨਹੀਂ।
ਹਾਂ
ਨਹੀਂ ਜਦੋਂ ਕੋ- ਘਰੇ ਜਾ ਕੇ ਉੱਥੇ ਉੱਥੇ ਤਾਂ ਮੇਰੇ ਨਾਲ ਉਹ ਕੀਤੀ ਜਿਹੜੀ ਨਾ ਕੀਤੀ ਹੋਵੇ ਉਹਨੇ, ਇੰਨਾ ਜਲੂਸ ਕੱਢਿਆ ਮੇਰਾ ਤਾਂ।
ਹਾਂ। ਨੀ ਭੈਣੇ ਤੂੰ ਇਹੋ ਜਿਹੇ ਦੇ ਵਾਹਵਾ ਰਹੀ ਜਾਂਦੀ ਆ, ਸੱਚੀ ਗੱਲ ਆ ਭੈਣੇ ਤੇਰੀ ਤੇਰੀ ਇਹ ਤਾਂ ਹਿੰਮਤ ਦੀ ਦਾਦ ਦੇਣੀ ਪਊਗੀ। ਨਾਲੇ ਤੈਨੇ ਇਹ ਤਾਂ ਬਹੁਤ ਵਧੀਆ ਕੰਮ ਕੀਤਾ ਜਿਹੜਾ ਮੀਤ ਵਾਲਾ ਕੰਮ ਕੀਤਾ ਇਹ ਤਾਂ ਤੂੰ।
ਭਾਬੀ ਪਤਾ ਮੈਨੂੰ ਐਂ ਸੀਗਾ ਵੀ ਭਾਬੀ ਦਾ ਵਿਚਾਰੀ ਦਾ ਘਰ ਬਸ ਜੂਗਾ।
ਹੋਰ ਬਸ ਜੂਗਾ ਨੀ, ਬਸਣ ਨੀ ਦਿੰਦੀਆਂ ਇਹ ਦੋਨੇ ਮਾਵਾਂ ਧੀਆਂ ਲੁੱਤਰਾਂ ਨੇ।
ਹੋਰ ਹੋਰ ਨਹੀਂ ਪੂਰੀ ਕੰਜਰੀਆਂ ਨੇ ਚਲਾਕਾਂ, ਤੇ ਬਸਣ ਨਹੀਂ ਦਿੰਦੀਆਂ ਸੀ।
ਸਹੀ ਗੱਲ ਆ।
ਮੈਂ ਆਖਿਆ ਮੈਂ ਮੇਰੀ ਭਾਬੀ ਨੂੰ ਘਰੇ ਵਸਾ ਕੇ ਹਟੂੰ।
ਹਾਂ। ਨਾ ਤੂੰ ਬਹੁਤ ਵਧੀਆ ਗੱਲ ਕੀਤੀ ਬਈ ਪ੍ਰੀਤ, ਜਿਹੜੀ ਤੂੰ ਮੂਹਰੇ ਲੱਗੀ ਇਸ ਗੱਲ 'ਚ ਤਾਂ ਹਨਾ।
ਹੋਰ ਕੋਈ ਨਾ ਭਾਬੀ, ਮੇਰਾ ਘਰ ਉੱਜੜ ਗਿਆ ਕੋਈ ਗੱਲ ਨਹੀਂ, ਪਰ ਮੇਰੀ ਭਾਬੀ ਦਾ ਘਰ ਵਸਣਾ ਚਾਹੀਦਾ।
ਹਾਂ। ਕੋਈ ਨੀ, ਤੈਨੂੰ ਵੀ ਜ਼ਰੂਰ ਇਸ ਚੀਜ਼ ਦਾ ਫਲ ਮਿਲੂਗਾ, ਐ ਥੋੜੀ ਕੋਈ ਚੀਜ਼ ਆਪਣੀ ਆਲੀ ਜਾਂਦੀ ਹੈ ਜਦੋਂ ਆਪਾਂ ਕੋਈ ਚੰਗਾ ਕਰਮ ਕਰਦੇ ਆ ਕਿ ਨਹੀਂ।
ਹਾਂ ਹਾਂ ਭਾਬੀ, ਉਹ ਤਾਂ ਨਾ ਭਾਬੀ ਹੈ ਹੀ ਇਹੋ ਜਿਹਾ ਗਾ, ਉਹਨੂੰ ਤਾਂ ਹੈ ਹੀ ਨਹੀਂ।
ਹਾਂ। ਹੁਣ ਉਹਨੂੰ ਚੌਂਕੀਦਾਰੀ ਕਰਨੀ ਯਾਦ ਆ ਗਈ, ਉਹਨਾਂ ਨੂੰ ਆਦਾ ਘਰ ਵਰਨਾ ਜ਼ਿਆਦਾ ਹੈ, ਮੈਂ ਵਸਾ ਲਾਂ ਹੈ।
ਹੂੰ ਹਾਂ, ਨਹੀਂ ਬਸ ਚੱਜ ਹੀ ਨਹੀਂ, ਅਕਲ ਹੀ ਨਹੀਂ ਹੈਗੀ ਗੀ।
ਹਾਂ, ਅਕਲ ਨੀ ਹੈਗੀ ਗੀ।
ਹਾਂ, ਤੇ
ਤੂੰ ਹੁਣ ਮੀਤ ਕੋਲ ਜਾਂਦੀ ਆ ਫਿਰ?
ਹੋਰ ਭਾਬੀ, ਮੈਂ ਉਧਰ ਜਾਂਦੀ ਸੀਗੀ।
ਚੱਲ ਫਿਰ ਆਪਾਂ ਦੋਨੇ ਇਕੱਠੇ ਹੀ ਜਾਂਦੇ ਆ, ਮੈਂ ਵੀ ਜਾਣਾ ਹੀ ਉੱਧਰ ਹੀ ਜਾਣਾ।
ਚੱਲ ਆ ਜਾ ਭਾਬੀ, ਆ ਚੱਲ ਆ ਚੱਲ।
ਨਹੀਂ ਸੱਚ, ਮੈਂ ਉਹ ਪ੍ਰੀਤ, ਮੈਨੂੰ ਤਾਂ ਤੈਨੂੰ ਦੇਖ ਕੇ ਯਾਦ ਆਇਆ, ਤੇ ਉਹ ਮੁੰਡੇ ਕੌਣ ਸੀ ਜਿਹੜੇ ਤੂੰ ਗੱਲ ਕਰੀ ਜਾਂਦੀ ਐ?
ਹਾਂ ਭਾਬੀ। ਨੀ ਭਾਬੀ, ਨੀ ਮੇਰੀ ਗੱਲ ਸੁਣਨੀ।
ਹਾਂ।
ਨੀ ਉਹ ਤਾਂ ਸੁੱਖੀ ਦਾ ਆਸ਼ਿਕ ਸੀ।
ਹਾਏ ਬੋ,
ਨੀ ਹੋਰ ਤੈਨੂੰ ਨੀ ਪਤਾ।
ਹਾਏ ਮੈਂ ਮਰ ਜਾਣੀ, ਵਿਆਹੀ ਵਰੀ ਵੀ ਇਹੋ ਜਿਹੇ ਲੱਛਣ ਕਰਦੀ ਆ।
ਨੀ ਤਾਂ ਹੀ ਤਾਂ ਸਹੁਰੇ ਨੀ ਰਹਿੰਦੀ ਗੀ, ਨੀ ਤਾਂ ਹੀ ਤਾਂ ਘਰ ਨੀ ਵਸਾਉਂਦੀ ਆਪਦਾ।
ਨਹੀਂ ਸਹੀ ਗੱਲ ਆ। ਨੀ ਬੋ ਸਿਰੇ ਦੀ ਐ, ਜੰਮੀ ਸਿਰੇ ਦੀ ਐ।
ਹੂੰ। ਨੀ ਤਾਂ ਹੀ ਤਾਂ ਦੂਜੇ ਤੀਜੇ ਦਿਨ ਇੱਥੇ ਆਈ ਰਹਿੰਦੀ ਹੈਗੀ। ਨੀ ਵਾਧੂ ਪੈਸੇ ਖਵਾਤੇ ਨੇ ਤਾਂ।
ਹਾਏ ਹਾਏ।
ਹੋਰ ਨੀ ਭਾਬੀ ਗੱਲ ਸੁਣ।
ਹਾਂ। ਹਾਂ।
ਨੀ ਪੰਜ ਸਾਲ ਤਾਂ ਉਹ ਕੰਜਰ ਮੇਰੇ ਨਾਲ ਰਿਹਾ, ਨੀ ਡੇਢ ਲੱਖ ਰੁਪਇਆ ਤਾਂ ਮੇਰੇ ਤੋਂ ਖਾ ਗਿਆ।
ਨੀ ਬੋ, ਹਾਏ ਹਾਏ। ਨੀ ਤੂੰ ਹੁਣ ਨਾ ਨੀ ਤੂੰ ਕੁਛ ਕਰ ਲਈ, ਤੇਰੇ ਵਾਲਾ ਤਾਂ ਗੁੱਤ ਪੱਟ ਦੂ, ਤੇਰੇ ਚਾਰ ਵਾਲ ਖਿੱਚ ਦੂਗਾ।
ਹੋਰ ਨੀ। ਨੀ ਮੇਰੀ ਗੱਲ ਸੁਣ। ਹੂੰ। ਨੀ ਮੇਰੀ ਗੱਲ ਸੁਣ, ਹੁਣ ਮੇਰੇ ਕੋਲੇ ਆਉਂਦਾ ਹੁੰਦਾ ਫੋਨ ਕਈ ਵਾਰ, ਤੇ ਮੈਂ ਤਾਂ ਨੰਬਰ ਹੀ ਬਲੌਕ ਚ ਡੇਗਤਾ ਨੀ।
ਹਾਂ ਹਾਂ। ਤੂੰ ਨਾ ਭੈਣੇ ਕਰੇ, ਤੇਰੇ ਤੇ ਪਤਾ ਹੀ ਆ ਤੈਨੂੰ ਉਹਦਾ।
ਹਾਂ। ਨਾ ਨਾ ਭਾਬੀ, ਹੁਣ ਨੀ। ਹਾਂ, ਪਹਿਲਾਂ ਚੱਲ ਗੱਲ ਕੁਛ ਹੋਰ ਸੀ ਭਾਬੀ।
ਤੇ ਫਿਰ ਇਹੋ ਜਿਹਾ ਲੱਛਣ ਕੀਤਾ ਹੈ ਸੁੱਖੀ ਨੇ।
ਹੋਰ ਤੇ ਹੋਰ ਭਾਬੀ, ਨੀ ਪੁੱਛਣਾ ਨੀ, ਤਾਂ ਹੀ ਤਾਂ ਇਹ ਉੱਥੇ ਰਹਿੰਦੀ ਨੀ, ਬਸਦੀ ਨੀ ਸਹੁਰੇ ਆਪਦੇ, ਨਹੀਂ ਘਰ ਨਾ ਵਸਾ ਲਿਆ ਆਪਦਾ।
ਨੀ ਬੋ ਫੋਟ। ਹਾਏ, ਤੇ ਇਹਦੀ ਉਹ ਮਾਂ ਨੀ ਕਿਵੇਂ ਨਸਾ ਲੈਂਦੀ ਆ ਉਹਦੀ ਸਾਈਡ ਇੰਨੀ।
ਹੂੰ। ਨੀ ਮਾਂ ਨੂੰ ਸਾਰਾ ਪਤਾ ਹੈ। ਇਸ ਨੀ ਪਤਾ ਭਾਬੀ, ਤੈਨੂੰ ਬਾਹਲਾ ਪਤਾ ਮਾਂ ਦੀ, ਮੈਨੂੰ ਪੁੱਛ ਕੇ ਦੇਖ।
ਨੀ ਕਾਹਨੂੰ ਪਤਾ ਹੋਣਾ ਉਹਨੂੰ, ਕਿੱਥੋਂ ਪਤਾ ਹੋਣਾ। ਅੱਛਾ। ਨੀ ਫਿਰ ਪ੍ਰੀਤ ਨੇ ਇੰਨੀ ਮਾੜੀ ਕੀਤੀ ਨੀ ਉਹਨਾਂ ਨੇ, ਇਹੋ ਜਿਹੇ ਲੱਛਣ ਕਰਕੇ ਤੇ ਐਂ ਸਿਰ ਲਾਤਾ ਹੈ ਇਲਜ਼ਾਮ।
ਹਾਂ। ਨੀ ਭਾਬੀ ਨਾਲ ਤਾਂ ਹੋਰ। ਹੋਰ ਉਹਤੇ ਤਾਂ ਇਲਜ਼ਾਮ ਲਾਤਾ, ਘਰੋਂ ਕਢਵਾਤੀ ਸੀ ਵਿਚਾਰੀ ਇਹਨਾਂ ਨੇ। ਇਹ ਤਾਂ ਮੈਂ ਅੜੀ ਰੱਖੀ, ਮੈਂ ਕਿਹਾ ਮੈਂ ਮੇਰੀ ਭਾਬੀ ਨੂੰ ਘਰੇ ਵਸਾਉਣਾ ਹੀ ਵਸਾਉਣਾ ਹੈ, ਕੁਛ ਮਰਜ਼ੀ ਹੋ ਜੇ ਚਾਹੇ ਦੀ।
ਅੱਖ। ਹਾਂ। ਚੋਰ ਸਭ ਤੋਂ ਵੱਡੀ ਚੋਰ ਇਹ ਆ ਫਿਰ, ਜਿਹੜੀ ਇਹੋ ਜਿਹੀ ਗੱਲਾਂ ਕਰੀ ਜਾਂਦੀ ਆ ਹੈ।
ਹਾਂ। ਹਾਂ, ਉਹੀ ਤਾਂ ਗੱਲ ਹੈ ਭਾਬੀ, ਮੈਂ ਉਹਦਾ ਸੱਚ ਸਾਹਮਣੇ ਲਿਆਉਣਾ ਹੀ ਸੀਗਾ।
ਹਾਏ ਮੈਂ ਮਰ ਜਾਵਾਂ। ਨਹੀਂ ਤੂੰ ਤਾਂ ਬਾਹਲਾ ਹੀ ਚੰਗੀ ਗੱਲ ਕੀਤੀ ਆ, ਤਾਂ ਬਲਾ ਹੀ ਚੰਗੀ ਕੀਤੀ।
ਹੋਰ ਤਾਂ ਕਰਕੇ ਨਾ ਭਾਬੀ, ਮੈਂ ਭਾਬੀ ਦੀ ਹੈਲਪ ਕੀਤੀ, ਮੈਂ ਭਾਬੀ ਨੂੰ ਕਿਹਾ, ਉਹਨੂੰ ਪੇਕੇ ਗਈ ਉਹਦੇ, ਮੈਂ ਕਿਹਾ ਆ ਜਾ ਭਾਬੀ, ਆਪਾਂ ਵੀਡੀਓ ਕਢਾ ਕੇ ਲਿਆਈਏ।
ਹਾਂ। ਹਾਂ। ਬਾਹਲਾ ਹੀ ਤੂੰ ਮੂਹਰੇ ਲੱਗ ਗਈ ਨਾ।
ਹੋਰ
ਨਹੀਂ ਉਹ ਤਾਂ ਪਹਿਲਾਂ ਸਾਊ ਸੀ ਵਿਚਾਰੀ।
ਹੋਰ ਓਹੋ ਬਸ।
ਨੀ ਉਹ ਕਿੱਧਰੋਂ ਮੱਥੇ
ਓਹੋ, ਕਿਉਂ ਕੁੜੇ ਐਡੀ ਮਾੜੀ ਆ ਮੈਂ?
ਨਾ ਅਸੀਂ ਕੀ ਕਿਹਾ ਤੈਨੂੰ?
ਆ ਕਹੀ ਤਾਂ ਜਾਂਦੀ ਤੇਰੇ ਪਰ ਸੁਣਿਆ ਨਹੀਂ ਮੈਨੂੰ।
ਇਹਨੂੰ ਤਾਂ ਸੁਣਦਾ ਹੀ ਬਾਹਲਾ ਨਾ ਭੂਆ ਨੂੰ।
ਭੂਆ ਤੇਰੇ ਤਾਂ ਊਂ ਕੰਨ ਵੱਜੀ ਜਾਂਦੇ ਆ।
ਲੈ ਚੱਲ ਚੰਗਾ, ਹੁਣ ਤੁਸੀਂ ਕਿੱਧਰ ਚੱਲੀਆਂ?
ਹਾਂ। ਆਹ ਉਸ ਤਾਂ
ਹਾਂ ਸੀ ਮੈਂ।
ਉਹ ਉਹ ਸੀ ਆਪਣਾ ਕੱਪੜੇ ਦੇਣ ਜਾਂਦੀਆਂ ਸੀ ਉਹਨਾਂ ਦੇ।
ਅੱਛਾ ਹਾਂ, ਚੱਲ ਕੋਈ ਨਹੀਂ, ਉਹ ਤਾਂ ਜਾਣਾ ਸੀ।
ਹੋਰ।
ਤੂੰ ਕੁੜੇ ਫੇਰ ਆ ਗਈ ਸਹੁਰਿਆਂ ਤੋਂ ਹੁਣ?
ਭੂਆ ਤੈਨੂੰ ਕੀ ਹੁੰਦਾ ਹੈ? ਤੂੰ ਹੀ ਮੱਚਦੀ ਰਹਿੰਦੀ ਆ ਮੇਰੇ ਤੇ।
ਚੰਗਾ ਨਹੀਂ, ਜ਼ਿਆਦਾ ਨਾ ਬੋਲ ਕੁਛ, ਬੋਲਣ ਦੀ ਅਕਲ ਹੈ ਨਹੀਂ ਮਾੜੀ ਮੋਟੀ, ਜ਼ਿਆਦਾ ਹੀ ਮੂੰਹ ਖੁੱਲਿਆ।
ਹੂੰ, ਤੇਰਾ ਕੀ ਢਿੱਡ ਦੁਖਦਾ ਗਾ ਦੱਸ। ਭਾਬੀ ਆਪਾਂ ਤੇ ਇੱਧਰ ਜਾਣਾ ਹੈ।
ਮੈਨੂੰ ਐ ਲੱਗਦਾ ਇਹ ਕਿਤੇ ਸਾਡੇ ਘਰੇ ਤਾਂ ਨਹੀਂ ਜਾਂਦੀਆਂ, ਮੈਨੂੰ ਲੱਗਦਾ ਹੈ ਬੁੜੀਆਂ ਤਾਂ ਇੱਧਰ ਨੂੰ ਐ। ਦੇਖਾਂ
ਕੋਈ ਨੀ ਕੋਈ ਨੀ, ਉਹ ਦੇਖੀ ਆ, ਨੀ ਉਹ ਦੇਖੀ ਜਾਂਦੀ ਆ, ਉਹਦੇ ਅੱਖਾਂ ਦੇ ਨਾਲ ਨਾਲ ਉਹਦੇ ਕੰਨ ਵੀ ਬਹੁਤ ਤੇਜ਼ ਨੇ।
ਭਾਬੀ ਆਪਾਂ ਤੇ ਇੱਧਰ ਜਾਣਾ ਸੀ। ਅੱਛਾ। ਨਹੀਂ ਬਾਹਲੀ ਚਲਾਕ ਆ।
ਤੂੰ
ਕਾਹਨੂੰ ਗਈਆਂ ਉੱਧਰ, ਦਫਾ ਹੋਈਆਂ ਪਰੇ, ਲੰਘੂ ਉੱਧਰ ਨੂੰ। ਮੈਨੂੰ ਤਾਂ ਐਂ ਸੀ ਕਿਤੇ ਵਗ ਜਾਣ, ਦੇਖ ਕੇ ਵੀ ਭੂਆ ਤਾਂ ਗਈ ਹੋਈ ਐ।
ਕੀ ਨੀ ਬਾਕੀ ਭਾਬੀ ਬਾਕੀ ਹੋਣੀ। ਚੱਲ ਚੱਲ ਭੱਜ ਲੈ, ਨੀ ਆ ਜਾ ਛੇਤੀ ਆ ਜਾ, ਫਿਰ ਆ ਜੂਗੀ ਇੰਨੇ ਨੂੰ ਤਾਂ।
ਹਾਂ, ਬਾਹਲੀ ਤੇਜ਼ ਆ, ਬਾਹਲੀ ਤੇਜ਼ ਆ।
ਹੋਰ ਨੀ ਪੂਰੀ ਪੁੱਛਣਾ, ਪੂਰੀ ਕੰਜਰੀ ਆ ਭੂਆ ਤਾਂ, ਇੰਨੀ ਚਲਾਕ।
ਹਾਂ, ਜਦੋਂ ਕੋਈ ਮਾੜਾ ਮੋਟਾ ਕੰਮ ਕਰਨ ਜਾਓ ਨਾ, ਉਹਦੀ ਆ ਜਾਂਦੀ ਆ।
ਆ ਜਾ ਆ ਜਾ ਭਾਬੀ ਛੇਤੀ ਆ ਜਾ। ਹੋਰ।
ਆ ਲਫਾਫਾ ਜਿਹਾ ਵੀ ਮੇਰੇ ਸਾਲ ਦਾ ਮੈਨੂੰ ਲੱਗਦਾ ਦੁਬਾਰੇ ਲਿਆਉਣਾ ਪਊਗਾ, ਇਹ ਵੀ ਪਾੜ ਗਿਆ
ਮੈਂ ਤਾਂ ਭਰਾ ਉਹ ਵੀ ਹੁਣੇ ਹਟ ਗਏ।
ਇਹ ਮਾੜਾ ਮੋਟਾ ਤਾਂ ਤਾੜ ਕੇ ਰੱਖਿਆ ਕਰ ਯਾਰ।
ਸਾਰਾ।
ਕੀ ਕਰੀਏ ਨਾ ਚਾ ਓਏ, ਕੀ ਕਰੀਏ ਨਾ?
ਆਹ ਕਿਹੜੇ ਕਿਹੜੇ ਆ ਗਏ? ਗੁਰਪ੍ਰੀਤ ਲੱਗਦਾ। ਹੋ ਓਏ ਆਹ ਲਫਾਫਾ ਜਿਹਾ ਯਾਰ ਪਾੜ ਗਿਆ ਲਫਾਫਾ ਜਿਹਾ, ਦੇਖਦਾ ਸੀਗਾ ਮਹਾ ਜੀ ਨਵਾਂ ਲਿਆਉਂ, ਦੇਖਦਾ ਹੁਣ ਤਾਂ।
ਓਏ ਜੋੜ ਜਿਹਾ ਹੀ ਮੱਚ ਗਿਆ ਸੀਗਾ ਭਾਂ ਦਾ ਪਾਣੀ ਪੈ ਕੇ।
ਆ ਬਈ।
ਇਹਦਾ ਨਾਲੇ ਤੂੰ ਉੱਤੇ ਕਹਿੰਦਾ ਮੋਟਰ ਕਢਾਈ ਆ, ਮੋਟਰ ਕਢਾਈ ਆ, ਉੱਤੇ ਕਹਿੰਦਾ ਸੀ ਮੋਟਰ ਕੱਢੀ ਆ।
ਉਹ ਮੋਟਰ ਤਾਂ ਕੱਢਣੀ ਪੈ ਗਈ, ਫਾਲਟ ਤਾਂ ਉਰੇ ਸੀ ਜੋੜ ਚ।
ਅੱਛਾ, ਮੱਚਿਆ ਜੋੜ ਸੀ, ਸਾਰੀ ਮੋਟਰ ਕੱਢਣੀ ਪੈ ਗਈ।
ਉਹ ਹੋਰ ਸਾਨੂੰ ਐ ਮੈਂ ਇੱਕ ਜੋੜ ਤੋਂ ਥੱਲੇ ਨੀ ਲੱਗਿਆ ਹੁੰਦਾ ਮੋਟਰ ਲਵੇ।
ਆ ਜੋੜ ਤੁਸੀਂ ਊਂ ਵੀ ਇੱਥੇ ਗਲਤ ਰੱਖ ਰੱਖਿਆ। ਇਹਦੇ ਜਾਂ
ਉਹ ਇੰਨੀ ਕੁ ਕੇਬਲ ਘਟ ਗਈ ਉਦੋਂ।
ਜ਼ਿਆਦਾ ਇਹ ਚ ਪੈਪ ਪੂਪ ਜੀ ਪਾ ਦੇ ਸ਼ੇਰਾ ਫਿਰ।
ਮਿੱਟੀ 'ਚ ਹੀ ਦੱਬ ਦਿੰਦੇ ਚਾਚਾ ਯਾਰ।
ਉਹ ਦੱਬਿਆ ਤਾਂ ਮਿੱਟੀ 'ਚ ਸੀ ਥੱਲੇ।
ਉਹ ਤੈਨੂੰ ਤਾਂ ਮੈਂ ਸਿਆਣੇ ਨਹੀਂ ਸ਼ੇਰਾ, ਬਾਹਲੇ ਚਿਰਾਂ ਬਾਅਦ ਗੇੜਾ ਮਾਰਿਆ ਓਏ।
ਉਹ ਲੈ ਕਣਕ ਕਦੋਂ ਦਾ ਤਾਂ ਬੈਠਾ ਸਾਂ, ਸਿਆਣੀ ਨਹੀਂ ਆਈ ਚਾਚਾ ਯਾਰ ਤੈਨੂੰ।
ਹਾਂ, ਇਹਦਾ ਬੋਬੀ ਆਪਣਾ।
ਪਤਾ ਹੀ ਨੀ ਲੱਗਿਆ ਪੁੱਤ, ਟਾਈਮ ਹੀ ਨੀ ਲੱਗਦਾ, ਤੈਨੂੰ ਪਤਾ ਤਾਂ ਹੈਗਾ।
ਅੱਛਾ, ਉਹ ਤਾਂ ਹੈ, ਕੰਮ 'ਚ ਧਿਆਨ ਹੁੰਦਾ।
ਤੂੰ ਕਿੱਧਰ ਫਿਰਦਾ ਨਾ?
ਉਹ ਮੈਂ ਤਾਂ ਇੱਥੇ ਬਸ ਆ ਗਿਆ ਖੇਤ ਨੂੰ ਗੇੜਾ ਗੂੜਾ ਜਿਹਾ ਮਾਰਨ। ਹੁਣ ਆਪਾਂ ਵੀ ਮੈਂ ਕਿਹਾ ਲੋਕ ਵੱਢੀ ਜਾਂਦੇ, ਆਪਾਂ ਵੀ ਵੱਢ ਲਈਏ।
ਝੋਨਾ ਤਾਂ ਯਾਰ ਐਤਕੀ ਹਲਦੀ ਰੋਗ ਨੇ ਖਤਮ ਕਰਤਾ। ਆਹ ਦੇਖ ਲੈ, ਜਾ ਕੇ ਦੇਖ ਲੈ ਲੈ।
ਉਹ ਹਲਦੀ ਰੋਗ ਨੂੰ ਰੋਂਦਾ ਤੂੰ, ਮੇਰੇ ਸਾਲੇ ਦਾ ਇੱਥੇ ਤਾਂ ਮੀਂਹ ਜਿਹਾ ਪਈ ਗਿਆ, ਮੇਰੇ ਵਾਲੀ ਤਾਂ ਮੈਨੂੰ ਲੱਗਦਾ ਅੱਧੀ ਥੋਥੀ ਨਿਕਲੂਗੀ, ਥੋਥੀ ਵਾਲੀ ਪੈ ਗਈ।
ਪੰਦਰਾਂ ਮਣ ਘਟ ਗਿਆ ਝਾੜ ਐਤਕੀ।
ਹੈਂ?
ਪੰਦਰਾਂ ਮਣ ਘਟ ਗਿਆ ਝਾੜ।
ਥੱਲੋਂ ਤਾਂ ਜਮੀ ਕੱਲਾ ਹੋ ਰਿਹਾ ਫੂਸ ਫੂਸ ਜਿਹਾ।
ਆ ਉੱਤੇ ਊਂ ਕਾਲ ਸੁੱਟਦੀ ਹੈ ਸਾਰੀ। ਆਹ ਤੇਰੇ ਸਾਹਮਣੇ ਆਹ ਦੇਖ ਲੈ ਲੈ।
ਤੇਰੇ ਵਾਲੇ ਚ ਤਾਂ ਬਾਹਲਾ ਗਾਊ, ਮੇਰੇ ਨਹੀਂ ਇੰਨੀ ਹੈਗੀ ਆਹ।
ਇਹ ਤਾਂ ਸਾਰੀ ਥੋੜੀ।
ਸਾਰੇ ਹਲਦੀ ਡੋਡੀ ਜੀ ਪੈ ਗਈ ਸਾਰੇ।
ਹੂੰ।
ਇਹ ਮੇਰੇ ਵਾਲੇ ਚ ਨਹੀਂ ਇੰਨੀ ਹੈਗੀ ਸ਼ੇਰਾ।
ਉਹ ਫਿਰ ਬੀਆਂ ਦਾ ਟੁੱਟ ਫਰਕ ਹੈ, ਇਹ ਪੂਛ ਆ ਗਈ ਇਹ।
ਅੱਛਾ।
ਹੁਣ ਕੌਣ ਆ ਗਿਆ? ਖੁੱਲਾ ਹੀ ਹੈਗਾ।
ਮੀਤ ਕਿੱਥੇ ਆ? ਤੇਰੇ ਮਿਲਣ ਨਾਲੋਂ ਤਾਂ ਨਾ ਪਹਿਲਾਂ ਤੇਰੀ ਭੂਆ ਦੀ ਟੱਕਰ ਜਾਂਦੀ ਆ।
ਕਿਉਂ, ਕੀ ਹੋ ਗਿਆ, ਕਿਵੇਂ ਆ?
ਮੈਂ ਕਿੱਥੋਂ ਮਸਾਂ ਪਿੱਛਾ ਛੁਡਾ ਕੇ ਆਈ ਆ।
ਹੋਰ ਭਾਬੀ?
ਵਧੀਆ ਵਧੀਆ, ਆ ਜਾਓ ਬੈਠੋ। ਕੀ ਦੱਸਾਂ, ਸਿਲੰਡਰ ਮੁੱਕ ਗਿਆ ਮੌਕੇ ਤੇ।
ਅੱਛਾ।
ਦੁਪਹਿਰ ਵਾਲੀ ਚਾਹ ਹੁਣ ਚੁੱਲ੍ਹੇ ਤੇ ਧਰੀ ਹੈ।
ਓਹੋ, ਤੇਰੇ ਨਾਲ ਤਾਂ ਨਾ ਮਿਲਣਾ ਮਸਾਂ ਹੀ ਹੋ ਪਾਉਂਦਾ, ਪਹਿਲਾਂ ਤਾਂ ਉਹ ਚੜ ਜਾਂਦੀ ਆ ਕੇ।
ਕਿਉਂ? ਭੂਆ ਟੱਕਰ ਗਈ ਹੈ?
ਹੋਰ।
ਉਹ ਤਾਂ ਉਧਰ ਗਵਾਂਢੀਆਂ ਦੇ ਗਈ ਸੀ, ਪਤਾ ਨਹੀਂ ਕਿੰਨਾ ਦੇ ਗਈ ਹੈ, ਕਹਿੰਦੀ ਗਵਾਂਢੀਆਂ ਦੇ ਜਾਂਦੀ।
ਸਾਰਾ ਜਦੋਂ ਅਸੀਂ ਨਿਕਲਦੇ ਆ ਨਾ ਉਹਦੀ ਟੱਕਰਦੀ ਆ ਉਹ।
ਕਿੱਥੇ ਭਾਬੀ, ਅਸੀਂ ਤਾਂ ਇੱਧਰ
ਹਾਂ।
ਤੂੰ ਕਦੋਂ ਆਈ ਸੀ ਪ੍ਰੀਤ?
ਘਰੇ ਆ। ਨਹੀਂ ਬਸ ਕੀ ਦੱਸਾਂ ਭਾਬੀ, ਮੈਨੂੰ ਤਾਂ ਉਹਨੇ ਕੰਜਰ ਨੇ ਘਰੋਂ ਕੱਢਤਾ।
ਹੂੰ। ਕਿਉਂ?
ਜਦੋਂ ਆਪਾਂ ਵੀਡੀਓ ਲੈਣ ਨਹੀਂ ਗਏ ਸੀਗੇ, ਉਹ ਤਾਂ ਆਪਣੇ ਮਗਰ ਮਗਰ ਸੀ, ਆਪਾਂ ਤਾਂ ਦੇਖਿਆ ਹੀ ਨਹੀਂ।
ਹਾਂ। ਆਪਣੇ?
ਹੋਰ ਤੇ ਮੂੰਹ ਬੰਨ ਕੇ ਉਹ ਤਾਂ ਮਗਰ ਮਗਰ ਸੀਗਾ ਆਪਣੇ, ਤੇ ਉਸ ਤੋਂ ਬਾਅਦ ਉਹਨੇ ਕ- ਉੱਥੋਂ ਤਾਂ ਬੋਲਿਆ ਨਹੀਂ ਹੈਗਾ ਉਦੋਂ ਤਾਂ।
ਅੱਛਾ। ਹਾਂ, ਘਰੇ ਵਗ ਗਈ ਸੀ ਤੂੰ ਮੁੜ ਕੇ।
ਹਾਂ, ਘਰੇ ਜਾ ਕੇ ਇੰਨਾ ਜਲੂਸ ਕੱਢਿਆ ਮੇਰਾ ਤਾਂ, ਮੈਨੂੰ ਤਾਂ ਘਰੋਂ ਕੱਢਤਾ ਉਹਨੇ।
ਇਹਦੀ ਵੀ ਛਿੱਤਰ ਪਰੇਡ ਕਰਨ ਵਾਲੀ ਹੈ ਮੈਨੂੰ ਤਾਂ ਲੱਗਦਾ। ਇੱਕ ਦਿਨ ਗੁਰਪ੍ਰੀਤ ਨੂੰ ਨਾਲ ਲੈ ਕੇ ਆਉਂਗੀ ਘਰੇ।
ਨਹੀਂ ਭਾਬੀ, ਕਾਹਨੂੰ ਸੁਧਰਦਾ ਇਹ ਕੰਜਰ।
ਅੱਛਾ, ਪਿੱਛੇ ਪਿੱਛੇ ਆਪਣਾ ਪਿੱਛਾ ਕਰੀ ਗਿਆ ਹੈ, ਉੱਥੇ ਨਹੀਂ ਬੋਲਿਆ ਨਾ ਕੁਛ ਲੈ।
ਹੋਰ ਆਪਣਾ ਪਿੱਛਾ ਕਰੀ ਗਿਆ। ਉੱਥੇ ਆਪਾਂ ਨੂੰ ਤਾਂ ਪਤਾ ਹੀ ਨੀ ਲੱਗਣ ਦਿੱਤਾ, ਉਸ ਦਾ ਕੁਝ ਵੀ ਨਹੀਂ ਪਤਾ ਲੱਗਿਆਗਾ।
ਬੜਾ ਤਪਾਇਆ। ਚਲ ਕੋਈ ਨਾ, ਕਰਦੀ ਆ ਮੈਂ ਗੁਰਪ੍ਰੀਤ ਨਾਲ ਗੱਲ।
ਹੋਰ ਮੈਂ ਲੈ ਭਾਬੀ ਕੋਲ ਜਾ ਕੇ ਆਵਾਂ।
ਤੂੰ ਦੱਸ ਹਰਮਨ, ਕਿਵੇਂ, ਠੀਕ ਹੈ?
ਹਾਂ, ਮੈਂ ਤਾਂ ਵਧੀਆ।
ਹੋਰ ਸੁਣਾਓ, ਕਿਵੇਂ ਆਏ ਸੀਗੇ?
ਵਧੀਆ, ਹੋਰ ਤਾਂ ਬਸ ਵਧੀਆ, ਸਾਰੀ ਗੱਲਾਂ ਹੀ ਭੁਲਾ ਦਿੰਦੀ ਆ ਮੂਹਰੇ ਟੱਕਰ ਕੇ।
ਅੱਛਾ, ਕੀ ਕਹਿੰਦੀ ਸੀ, ਬੋਲੀ ਤਾਂ ਨਹੀਂ ਕੁਛ?
ਕੁਛ ਨੀ ਬੋਲੀ, ਬੋਲੀ ਤਾਂ ਕੁਛ ਨੀ ਹੈਗੀ। ਅਸੀਂ ਆਖਿਆ ਦੇਖ, ਇਹਨੂੰ ਐ ਝੋਰਾ ਪੈ ਜਾਂਦਾ ਨਾ ਕਿਤੇ ਮੇਰੇ ਬਾਅਦ ਗੱਲਾਂ ਨਾ ਕੋਈ ਕਰ ਲੈਣ ਮੀਤ ਨਾਲ,
ਭਾਬੀ
ਸੱਚ ਹਰਮਨ,
ਕਰਨ ਕਿਹੜਾ ਦਿੰਦੀ ਆ।
ਮੇਰੇ ਤੇ ਮੇਰੇ ਤੋਂ ਹੀ ਮੱਚਦੀ ਰਹਿੰਦੀ ਹੈ ਭੂਆ।
ਤੇਰੇ ਤੇ ਤਾਂ ਫਿਰ ਤਾਂ ਮੱਚਦੀ ਹੈਗੀ ਵੀ ਤੂੰ ਘਰੋਂ ਧੱਕੇ ਦੇ ਕੇ ਕੱਢੀ ਹੈਗੀ।
ਹਾਂ।
ਸੁੱਖੀ, ਤੈਨੂੰ ਪਤਾ ਸੱਚ ਉਹਦੇ ਘਰ ਵਾਲਾ ਆਇਆ ਬੈਠਾ।
ਆਹੋ।
ਨਹੀਂ ਨਾ, ਮੈਨੂੰ ਨਹੀਂ ਪਤਾ ਹੈਗਾ।
ਬੌਬੀ ਬੌਬੀ ਇਹਨਾਂ ਦੇ ਘਰ ਵਾਲੇ ਦਾ ਨਾਂ।
ਹਾਂ ਹਾਂ।
ਮੈਂ ਤਾਂ ਇੰਨਾ ਜਾਣਦੀ ਨਹੀਂ ਸੀ, ਕੱਲ ਦਾ ਆਇਆ ਬੈਠਾ ਗਾ।
ਅੱਛਾ।
ਇੱਕ ਤਾਂ ਆਇਆ ਰਾਤ ਨੂੰ, ਆਥਣ ਹੋ ਗਿਆ ਸੀਗਾ ਜਮਾ, ਸਵੇਰੇ ਤਾਂ ਆਇਆ ਨੀਗਾ।
ਹੂੰ। ਕਿਉਂ ਇੰਨੇ ਕੁ ਵੇਲੇ ਕਾਹਤੋਂ ਆਇਆ?
ਇੰਨੇ ਕੁ ਵੇਲੇ ਆਇਆ, ਪਤਾ ਨਹੀਂ ਬਈ ਆਪਾਂ ਨੂੰ ਤਾਂ ਕੀ ਪਤਾ ਗਾ ਹੁਣ। ਕੱਲ ਦਾ ਆਇਆ ਬੈਠਾ ਗਾ ਤੇ ਤੜਕੇ ਪਹਿਲਾਂ ਮੇਰੇ ਨਾਲ ਲੜ ਕੇ ਹਟੀ ਐ, ਆਖੇ ਤੂੰ ਚੰਗੀ ਰੋਟੀ ਨਹੀਂ ਪੁੱਛੀ, ਚੰਗਾ ਸਬਜ਼ੀ ਨਹੀਂ ਬਣਾਈ, ਆਖੇ ਮੂੰਗੀ ਦਾਲ ਨਾਲ ਮੇਰੇ ਜਮਾਈ ਨੂੰ ਰੋਟੀ ਖਵਾਤੀ ਕਹਿੰਦੀ।
ਭਾਬੀ, ਇਹਨਾਂ ਨੂੰ ਗੱਲਾਂ ਆਉਂਦੀਆਂ ਨੇ।
ਤੂੰ ਕਰ ਲੈਂਦੀ ਕਿ ਫਿਰ?
ਹੂੰ।
ਮੈਂ ਤਾਂ ਕਹਿਤਾ, ਮੈਂ ਕਿਹਾ ਤੂੰ ਕਰ ਲੈਂਦੀ ਆ, ਲੜ ਲੜ ਕੇ ਗਈ ਐ ਮੇਰੇ ਨਾਲ ਪੂਰਾ।
ਹਾਂ, ਕਿ ਤੂੰ ਮੇਰੇ ਨਾਲ ਚੰਗੀਆਂ ਕੀਤੀਆਂ ਨੇਗੀਆਂ। ਹਾਂ, ਮੂੰਹ ਸ਼ਰਮ ਤਾਂ ਨਹੀਂ ਆਉਂਦੀ ਹੈਗੀ ਉਹ ਕਰ ਕਰਦੀ ਨੂੰ ਵੀ ਤੂੰ ਮੇਰੀ ਚੰਗੀ ਰਿਸਪੈਕਟ ਕਰਦੀ ਹੈ ਕਿ?
ਤੈਨੂੰ ਦੱਸੀ ਇੰਨੇ ਪਿੱਛੋਂ ਤਾਂ ਮੈਨੂੰ ਉਹ ਕਰਦੀ ਹੈਗੀ, ਲੜਦੀ ਹੈ ਪੂਰਾ ਤੇ ਗੁਰਪ੍ਰੀਤ ਤੇ ਹੋਰ ਗੁਰਪ੍ਰੀਤ ਸਾਹਮਣੇ ਪੁੱਤ ਪੁੱਤ ਕਰਦੀ ਹੈਗੀ।
ਹਾਂ। ਹਾਂ, ਹਜੇ ਮੈਂ ਇਹਨਾਂ ਨੂੰ ਥਾਲ ਲਾ ਲਾ ਦਵਾਂ ਕਿ। ਹਾਂ, ਪਤਾ ਹੀ ਹੈ।
ਚੰਗਾ ਕੋਈ ਕ- ਕਰਦੀ ਨੀ ਗੁਣ ਗੁਣ ਨਹੀਂ ਕਰਦੀ।
ਹਾਂ, ਗੁਣ ਨਹੀਂ, ਗੁਣ ਚੋਦਾ ਗੁਣ ਨਹੀਂ ਕਰਦੀ।
ਹੂੰ।
ਚੱਲ ਸ਼ੁਕਰ ਹੈ, ਬਾਹਰ ਤਾਂ ਖੁੱਲਾ ਪਿਆ, ਵਧੀਆ। ਅੱਜ ਤਾਂ ਚੰਗਾ ਹੀ ਦਿਨ ਚੜਿਆ ਸੀ, ਘਰੇ ਮਿਲ ਗਈ ਮੈਨੂੰ, ਨਹੀਂ ਤਾਂ ਇਹ ਘਰੇ ਹੀ ਨਹੀਂ ਹੁੰਦੀ, ਪਤਾ ਨਹੀਂ ਕਿੱਧਰ ਵਗ ਜਾਂਦੀ ਹੈਗੀ। ਆਹ ਪਈ ਹੈਗੀ ਕੁੜੇ ਅਮਨ।
ਲੈ ਅੱਜ ਭੈਣ ਨੂੰ ਕਿਵੇਂ ਘਰ ਦਿਸ ਗਿਆ ਸਾਡਾ।
ਨੀ ਭੈਣ ਨੂੰ ਤਾਂ ਘਰ ਦਿਸ ਗਿਆ ਤੇ ਤੂੰ ਮੁੜ ਕੇ ਗੇੜਾ ਗੂੜਾ ਹੀ ਨਾ ਮਾਰਿਆ।
ਆਏ ਹਾਏ, ਕੁੜੇ ਤੈਂ ਕਿਹੜਾ ਮੇਰਾ ਪਤਾ ਲੈਤਾ ਹੈਗਾ ਵੀ ਮੇਰੀ ਭਰਜਾਈ ਕਿਵੇਂ ਹੈ?
ਓਹੋ ਨੀ ਮੈਨੂੰ ਤਾਂ ਫਿਰ ਪਤਾ ਹੀ ਨਹੀਂ ਸੀ, ਮੈਂ ਮਰ ਜਾ। ਅੱਜ ਵੀ ਮੈਂ ਤਾਂ ਨਾ ਘਰੋਂ ਕਿਹੜਾ ਮੈਂ ਤੈਨੂੰ ਉਹੀ ਗੱਲ ਨਿਕਲਣ ਦਿੰਦੇ ਆ ਮੈਨੂੰ, ਮੈਂ ਤਾਂ ਲਾ ਕੇ ਬਹਾਨਾ ਬਹੂਨਾ ਜਿਹਾ ਮਖਾਉਣੀ ਆ ਮੈਂ ਤਾਂ, ਤੇ ਮੈਂ ਤਾਂ ਬਲਾਈ ਜੀ ਉੱਠਿਆ ਮੇਰੇ ਤਾਂ, ਮੈਂ ਕਿਹਾ ਤਾਂ
ਹਾਂ, ਸ਼ੁਕਰ ਆ ਤੇਰੀ ਨੂੰਹ ਨੇ ਆਉਣ ਦੇਤਾ।
ਨਹੀਂ ਮਰ ਗਏ ਮੈਨੂੰ ਤਾਂ ਰੋਕਣ ਵਾਲੇ, ਨਾਲੇ ਮੈਨੂੰ ਕੌਣ ਰੱਖੂ, ਮੈਂ ਤਾਂ ਆ ਸਕਦੀ ਆ।
ਚੱਲ ਦੌਣਾ ਬੰਨੀ ਨਾ ਹੋ, ਲੋਟ ਹੋ ਕੇ ਬਹਿ ਜਾ।
ਨਾ ਕੋਈ ਨੀ ਕੋਈ ਨੀ। ਨਹੀਂ ਮੈਂ ਤਾਂ ਜਦੋਂ ਤੈਨੂੰ ਦੇਖ ਲਿਆ ਨਾ, ਮੈਂ ਤਾਂ ਚਾਅ ਚੜ ਗਿਆ ਵੀ ਘਰੇ ਮਿਲ ਗਈ। ਨਹੀਂ ਮੈਂ
ਹਾਂ, ਉਹ ਕਾਹਨੂੰ ਤੈਨੂੰ ਚਾਅ ਚੜਦਾ ਸੀ, ਕੋਈ ਪਤਾ ਨਹੀਂ ਲੈਣਾ ਸਤਾ ਨਹੀਂ ਲੈਣਾ ਵੀ ਮਰਦੀ ਐ ਕਿ ਜਿਉਂਦੀ ਐ।
ਚੱਲ ਕੋਈ ਨੀ, ਤੂੰ ਇੰਨੇ ਲਾਂਭੇ ਨਾ ਦੇ, ਚਾਅ ਤਾਂ ਮੈਨੂੰ ਬਥੇਰਾ, ਸਾਰਾ ਦਿਨ ਮੇਰੇ ਤਾਂ ਢਿੱਡ 'ਚ ਹੀ ਰਹਿੰਦੀ ਆ ਤੂੰ।
ਹਾਂ,
ਤੇ ਨਾਲੇ ਰਹੀ ਗੱਲ ਦੂਜੀ, ਆਹ ਕਿਵੇਂ ਝੰਗ ਜਾ ਪਿਆਗਾ?
ਨਹੀਂ ਪੁੱਛਣਾ ਭੈਣੇ, ਤੇਰੇ ਭਾਈ ਨੂੰ ਕਿਹਾ ਤਾਂ ਆਏ ਸੀ ਵੀ ਉੱਤੋਂ ਉੱਤੋਂ ਛਾਂਗ ਦੇ, ਵੀ ਮੂਹਰੇ ਹੁਣ ਠੰਡ ਆਉਂਦੀ ਐ, ਇਹ ਤਿਰਪ ਤਿਰਪ ਚ ਹੋਣਗੀਆਂ।
ਹਾਂ, ਤੇ ਉਹਦੇ ਸਾਰੀਆਂ ਵੜਤੀਆਂ ਹੈ।
ਉਹਨੇ ਮਾਂ ਦੇ ਪੁੱਤ ਨੇ ਲੈਂਦੇ ਨੇ ਸਾਰੀ ਵੜਤੀਆਂ, ਜੜ ਚੋਂ ਹੀ ਕੱਢਤੀਆਂ।
ਓਹੋ ਭੈਣੇ, ਇਹ ਤਾਂ ਬਾਹਲੀ ਗੱਲ ਗਲਤ ਕਰੀ, ਸਾਂ ਕਿੰਨੀ ਸੋਹਣੀ ਸੀਗੀ।
ਲੈ ਹੋਰ ਹੁਣ ਮੈਂ ਤਾਂ ਐਂ ਕਿਹਾ ਸੀ ਵੀ ਮੈਂ ਕਿਹਾ ਪੱਤੇ ਵਾਲੇ ਖਿੰਡਦੇ ਨੇ, ਆ ਢੂਹੀ ਦਾ ਸਿਆਪਾ ਹੋਇਆ ਪਿਆ, ਢੂਹੀ ਬਲਾਈ ਦੁਖਦੀ ਹੈਗੀ, ਹੁਣ ਦਿਖਾ ਕੇ ਆਉਣੀ ਹੈਗੀ।
ਹੂੰ। ਅੱਛਾ, ਮੈਂ ਤੈਨੂੰ ਆਇਆ ਆਈ ਸੀ ਤੇਰੇ ਕੋਲੇ, ਤੂੰ ਤਾਂ ਮੇਰਾ ਦਿਲ ਜਾ ਖੜਾ ਕੇ ਤੇ ਮੁੜ ਕੇ ਬੱਤੀ ਨਾ ਵਾਹੀ ਤੂੰ ਤਾਂ।
ਨੀ ਬੱਤੀ ਨਾ ਬਾਹੀ, ਮੈਂ ਤਾਂ ਆਪ ਹੀ ਮੰਜੇ 'ਚ ਪਈ ਹੈਗੀ, ਤੈਨੂੰ ਕੀ ਬੱਤੀ ਵਾਹੁੰਦੀ?
ਲਾ
ਮੇਰੀ ਗੱਲ ਸੁਣ ਲੈ, ਸਕੀਮ ਤਾਂ ਮੈਂ ਲੜਾ ਰੱਖੀ ਐ, ਮੈਂ ਤਾਂ ਆਇਆ ਹੀ ਨੀ ਗਿਆ ਢੂਹੀ ਕਰਕੇ। ਨੀ ਤੂੰ ਇੱਕ ਫੋਨ ਤਾਂ ਲੈ ਲਾ, ਆ ਮੇਰੇ ਵਾਲੇ ਨਾਲ ਤਾਂ ਨਹੀਂ ਲੈਣਾ, ਤੂੰ ਦੂਜੇ ਹੀ ਲੈ ਲਾ ਸੁੱਚਾਂ ਵਾਲਾ।
ਨੀ ਇੱਕ ਤਾਂ ਮੈਨੂੰ ਮੱਚਣਾ ਮੈਨੂੰ ਲਾਉਣਾ ਨਹੀਂ ਆਉਂਦਾ, ਮੈਂ ਕਿਹਦੇ ਹਾੜੇ ਕੱਢੂੰਗੀ ਵੀ ਨੰਬਰ ਲਾ ਦੇ।
ਨੀ ਮੈਂ ਆਪ ਹੀ ਲਾ ਲਿਆ ਕਰੂੰਗੀ ਫੋਨ ਤਾਂ, ਤੂੰ ਲੈਣ ਵਾਲੀ ਤਾਂ ਬਣ।
ਚੱਲ ਕੋਈ ਨੀ, ਉਹ ਤਾਂ ਦੇਖਾਂਗੇ, ਉਹ ਤਾਂ ਮੈਂ ਤੂੰ ਹੁਣ ਤੂੰ ਮੈਨੂੰ ਐ ਦੱਸ, ਕੋਈ ਸਕੀਮ ਲੜਾਈ ਹੈ ਕਿ ਨਹੀਂ ਤੂੰ?
ਸਕੀਮ ਤਾਂ ਮੈਂ ਲੜਾ ਲਈ ਆ, ਮੈਂ ਮੰਜੇ ਤੇ ਬਹਿ ਕੇ ਐਵੇਂ ਨੀ ਮੰਜੇ ਤੋੜੇ ਹੈਗੇ ਗੇ ਹੋਦੇ ਦੀ ਨੇ, ਦਿਮਾਗ ਤੇ ਪਾ ਲਿਆ ਬੋਝ ਮੈਂ ਵੀ ਗੱਲ ਤਾਂ।
ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਵੀਡੀਓ ਨੂੰ ਕਰਦੇ ਰਹੋ ਲਾਈਕ, ਸ਼ੇਅਰ ਤੇ ਕਮੈਂਟ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਹੁਣ ਵਾਰੀ ਹੈ ਕਮੈਂਟ ਵਾਲਿਆਂ ਦੀ। ਕਰਮਜੀਤ ਕੌਰ ਟਿਵਾਣਾ, ਕਰਮਜੀਤ ਅਸਪਾਲ ਕਲਾਂ, ਰਾਜਵੀਰ ਕੌਰ ਪਿੰਡ ਨੱਤ, ਕੁਲਦੀਪ ਜਨੇਰ ਮੋਗਾ, ਦਮਨ ਮਾਨ ਕਰਮਗੜ੍ਹ ਮਲੋਟ, ਗੁਲਜ਼ਾਰ ਰੋਮਾਣਾ ਸ਼ੇਖਪੁਰਾ, ਗੁਰਮੀਤ ਕੌਰ ਬਰਨਾਲਾ, ਜਗਦੀਪ ਢਿੱਲੋਂ ਕੋਟਭਾਰਾ, ਪ੍ਰਵੇਸ਼ਾ ਪਾਕਿਸਤਾਨ, ਨਸੀਬ ਕੌਰ ਡਿੱਖ, ਬੱਗਾ ਸਿੰਘ ਪ੍ਰਵੀਨ ਕੋਲਕਾਤਾ, ਪ੍ਰੀਤ ਮਾਨਸਾ, ਜਗਵਿੰਦਰਪਾਲ, ਸਰਬਜੀਤ ਕੌਰ ਜਗਰਾਉਂ ਤੋਂ, ਦਲਜੀਤ ਕੌਰ ਪਿੰਡ ਸਰਦਾਰਵਾਲਾ, ਦਲਜੀਤ ਕੌਰ, ਹਰਜਿੰਦਰ ਸਿੰਘ, ਕਰਮਜੀਤ ਕੌਰ, ਕੁਸਮ ਲੇਖੀ, ਵਿਸ਼ਾਲ ਰਾਮਣ, ਗੁਰਦੀਪ ਸਿੰਘ, ਸੁਨੀਤਾ ਕੁਮਾਰੀ, ਜਸਕਰਨ ਸਿੰਘ ਸੇਲਵਰਾ ਜ਼ਿਲ੍ਹਾ ਬਠਿੰਡਾ, ਜਸਵਿੰਦਰ ਅਕਾਲਗੜ੍ਹ ਸੁਧਾਰ, ਲਵਪ੍ਰੀਤ ਢਿੱਲੋਂ, ਜਗਦੀਪ ਅਮਨ, ਮੀਨਾ ਬੱਗਾ, ਸਿਮਰਨ ਕੌਰ, ਹਰਜਿੰਦਰ ਸਿੰਘ, ਸ਼ਿੰਦਰ ਕੌਰ, ਸ਼ਮਸ਼ੇਰ ਗਿੱਲ, ਕੁਲਵਿੰਦਰ ਗਿੱਲ, ਸੁਖਪ੍ਰੀਤ ਕੌਰ, ਨਿਤਿਨ, ਸੁਰਿੰਦਰ ਕੌਰ, ਸੁਰਜੀਤ ਕੌਰ, ਅਰਸ਼ ਸਿੱਧੂ, ਜਗਦੀਪ ਸਿੰਘ, ਕਰਮਜੀਤ ਕੌਰ, ਅਭਿਸ਼ੇਕ ਜਿੰਮੀ, ਹਰਜਿੰਦਰ ਸਿੱਧੂ, ਪਰਵਿੰਦਰ ਲੋਟੇ, ਅਮਨ ਸੋਨੀ, ਬਲਜਿੰਦਰ ਵਿਰਕ, ਅਮਨ ਚਹਿਲ, ਸੁਨੀਤਾ ਸਚਦੇਵਾ, ਚਰਨਜੀਤ ਕੌਰ, ਏਕਮ ਸਿੱਧੂ, ਕੁਲਵੰਤ ਕੌਰ, ਕਵਿਤਾ ਰਾਣੀ, ਪਿੰਕੀ, ਜੋਗਿੰਦਰ, ਜਸਵੀਰ ਕੌਰ, ਰਾਮ ਸਿੰਘ, ਗੁਰਮੀਤ ਕੌਰ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਵੀਡੀਓ 'ਤੇ ਸੋਹਣੇ ਸੋਹਣੇ ਕਮੈਂਟ ਕਰਨ ਲਈ। ਇਸੇ ਤਰ੍ਹਾਂ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਪੂਰੇ ਦੇਖਦੇ ਰਹੋ ਤੇ ਅਸੀਂ ਹਰ ਬੁੱਧਵਾਰ ਤੇ ਸ਼ਨੀਵਾਰ ਨੂੰ ਵੀਡੀਓ ਅਪਲੋਡ ਕਰਦੇ ਹਾਂ, ਸੋ ਵੀਡੀਓ ਨੂੰ ਪੂਰਾ ਦੇਖਿਆ ਕਰੋ, ਵੱਧ ਤੋਂ ਵੱਧ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ, ਤੇ ਸਾਡੇ ਚੈਨਲ Nangalwalejatt ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। Thank you.